ਘਰ 'ਚ ਪੰਜ ਧੀਆਂ ਨੇ, ਪੂਰੇ ਪਰਿਵਾਰ 'ਚ ਇੱਕ ਵੀ ਮੁੰਡਾ ਨਹੀਂ ਹੈ। ਸਾਰੀ ਉਮਰ ਮਾਪਿਆਂ ਨੇ ਤਾਨੇ ਮਿਹਣੇ ਸੁਣੇ ਨੇ, ਪਰ 16 ਸਾਲਾ ਅਨੁਰੀਤ ਨੇ ਪੂਰੇ ਪਿੰਡ 'ਚ ਹੀ ਨਹੀਂ, ਪੂਰੇ ਪੰਜਾਬ 'ਚ ਹੀ ਨਹੀਂ, ਬਲਕਿ ਦੇਸ਼ ਵਿੱਚ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ। ਵੈਸਟ ਬੰਗਾਲ 'ਚ ਕਿੱਕ ਬੌਕਸਿੰਗ 'ਚ ਦੂਜੀ ਵਾਰ ਗੋਲਡ ਮੈਡਲ ਜਿੱਤ ਕੇ ਲਿਆਈ ਹੈ ਪੰਜਾਬ ਦੀ ਧੀ। ਅਨੁਰੀਤ ਪੂਰੇ ਇਲਾਕੇ ਦੀ ਪਹਿਲੀ ਧੀ ਨਹੀਂ, ਬਲਕਿ ਪਹਿਲੀ ਖਿਡਾਰੀ ਹੈ ਜਿਸ ਨੂੰ ਗੋਲਡ ਮੈਡਲ ਮਿਲਿਆ ਹੈ ਤੇ ਮਾਪਿਆਂ ਨੇ ਢੋਲ ਢਮੱਕਿਆਂ ਦੇ ਨਾਲ ਆਪਣੀ ਧੀ ਦਾ ਸਵਾਗਤ ਕੀਤਾ ਹੈ। ਅਨੁਰੀਤ ਸਖਤ ਮਿਹਨਤ ਕਰ ਰਹੀ ਹੈ, ਕਈ-ਕਈ ਘੰਟੇ ਲਗਾਤਾਰ ਪ੍ਰੈਕਟਿਸ ਕਰਨ ਦਾ ਫਲ ਇਸ ਧੀ ਨੂੰ ਮਿਲਿਆ ਹੈ। ਪਰ ਹੁਣ ਸਰਕਾਰ ਤੋਂ ਮਦਦ ਦੀ ਅਪੀਲ ਕਰ ਰਹੇ ਨੇ, ਕਿਉਂਕਿ ਇਸ ਧੀ ਨੇ ਅੰਤਰਰਾਸ਼ਟਰੀ ਮੁਕਾਬਲੇ ਲਈ ਹੰਗਰੀ ਜਾਣਾ ਹੈ, ਜਿਸ ਕਾਰਨ ਇਹਨਾਂ ਨੂੰ 3 ਲੱਖ ਰੁਪਏ ਦੀ ਲੋੜ ਹੈ। ਪਰਿਵਾਰ ਨੇ ਹੱਥ ਜੋੜ ਕੇ ਸਰਕਾਰ ਕੋਲੋਂ ਅਪੀਲ ਵੀ ਕੀਤੀ ਹੈ ਕਿ ਪੰਜਾਬ ਦੀ ਨੌਜਵਾਨੀ ਖੇਡਾਂ 'ਚ ਪੰਜਾਬ ਨੂੰ ਅੱਵਲ ਦਰਜੇ ਤੇ ਲਿਜਾ ਸਕੇ, ਇਸ ਲਈ ਇਸ ਧੀ ਦੀ ਮਦਦ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ ਤੇ ਤੁਸੀਂ ਦੇਖ ਰਹੇ ਹੋ the unmute. ਅੱਜ ਅਸੀਂ ਪਹੁੰਚੇ ਹਾਂ ਖੁੱਡੀ ਰੋਡ ਬਰਨਾਲਾ ਵਿਖੇ, ਜਿੱਥੇ ਪੰਜਾਬ ਦੀ ਇੱਕ ਧੀ ਨੇ ਗੋਲਡ ਮੈਡਲ ਜਿੱਤਿਆ ਹੈ। ਰਾਸ਼ਟਰੀ ਪੱਧਰ ਤੇ ਉਹਨੇ ਕਿੱਕ ਬਾਕਸਿੰਗ ਦੇ ਵਿੱਚ ਸੋਨ ਤਗਮਾ ਜਿੱਤਿਆ ਹੈ ਤੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ। ਅੱਜ ਅਸੀਂ ਉਹਨਾਂ ਨੂੰ ਮਿਲਣ ਆਏ ਹਾਂ ਤੇ ਤੁਹਾਨੂੰ ਵੀ ਮਿਲਵਾਉਣ ਆਏ ਹਾਂ। ਆਜੋ ਫਿਰ ਮਿਲੀਏ। ਪੰਜਾਬ ਦੀ ਗੋਲਡ ਮੈਡਲਿਸਟ ਧੀ ਅਨੁਰੀਤ ਦੇ ਕੋਲ ਪਹੁੰਚੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਉਹਨਾਂ ਦੀ ਜਰਨੀ ਬਾਰੇ ਤੇ ਉਹਨਾਂ ਨੇ ਜੋ ਗੋਲਡ ਮੈਡਲਸ ਜਿੱਤੇ ਨੇ ਉਹਦੇ ਬਾਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ?
ਬਹੁਤ ਵਧੀਆ। ਪਹਿਲੀ ਗੱਲ ਤਾਂ ਮੁਬਾਰਕਬਾਦ।
Thank you ਜੀ।
ਕਿਵੇਂ ਦਾ ਫੀਲ ਕਰ ਰਹੇ ਹੋ, ਸਭ ਤੋਂ ਪਹਿਲਾਂ ਤੇ ਇਹ ਦੱਸੋ।
ਬਹੁਤ ਖੁਸ਼ੀ ਹੋਈ, ਮਤਲਬ ਬਹੁਤ ਜ਼ਿਆਦਾ ਹੋਈ, ਮੈਂ ਸ਼ਬਦਾਂ 'ਚ ਦੱਸ ਨਹੀਂ ਸਕਦੀ।
ਨਹੀਂ, ਪਰ ਇੱਥੇ ਤਾਂ ਸ਼ਬਦਾਂ 'ਚ ਹੀ ਦੱਸਣੀ ਪੈਣੀ ਆ। ਮਤਲਬ ਇੱਕ ਠੀਕ ਆ, ਕਿੱਕ ਬੌਕਸਿੰਗ ਕਰਦੇ ਹੋ, ਹਨਾ?
ਹਾਂਜੀ।
ਇੱਕ ਤਾਂ ਇੱਕ ਇੱਦਾਂ ਦੀ ਗੇਮ ਆ ਜਿਹਦੇ ਵਿੱਚ ਪੂਰੀ ਜ਼ੋਰ ਅਜਮਾਇਸ਼ ਚਾਹੀਦੀ ਹੈ ਨਾ, ਕੁੜੀਆਂ ਤਾਂ ਵੈਸੇ ਹੀ ਕਹੀਆਂ ਜਾਂਦੀਆਂ ਨਾਜ਼ੁਕ ਹੁੰਦੀਆਂ ਜਾਂ ਕੁਛ, ਹੈ ਨਾ?
ਹਾਂਜੀ।
ਮਤਲਬ ਉਹ ਚੀਜ਼ਾਂ ਤੋਂ ਹਟ ਕੇ ਤੁਸੀਂ ਕੁਛ ਅਲੱਗ ਕੀਤਾ ਆ, ਹੈ ਨਾ?
ਹਾਂਜੀ।
ਇੱਕ ਪਿੰਡ ਦੇ ਵਿੱਚੋਂ, ਇੱਕ ਖੇਤੀਬਾੜੀ ਵਾਲੇ ਪਰਿਵਾਰ ਚੋਂ ਉੱਠ ਕੇ, ਮਤਲਬ ਉਹ ਕਿੱਦਾਂ ਦੀ ਇੱਕ ਅਚੀਵਮੈਂਟ ਆ?
ਦੇਖੋ, ਮਤਲਬ ਪਹਿਲਾਂ ਹੁੰਦਾ ਸੀ ਵੀ ਹਨਾ ਯਾਰ ਸੱਟ ਲੱਗੂਗੀ, ਇੱਦਾਂ ਹੋ ਜਾਊ, ਉੱਦਾਂ ਹੋ ਜਾਊ, ਪਰ ਨਹੀਂ, ਫੈਮਿਲੀ ਕਹਿੰਦੀ ਸੀ ਜੇ ਸੱਟ ਖਾਏਂਗੀ ਕੁੱਟ ਕੇ ਵੀ ਤਾਂ ਆਏਂਗੀ, ਉਹ ਵੀ ਤਾਂ ਕਿਸੇ ਦੀ ਕੁੜੀ ਹੋਈ ਹੋਵੇਗੀ ਐਂਡ ਉਹਦੇ ਵੀ ਦੋ ਹੱਥ ਹੋਣਗੇ, ਮੇਰੇ ਵੀ ਦੋ ਹੱਥ ਹੋਣਗੇ।
ਬਿਲਕੁਲ।
ਫਿਰ ਹੌਲੀ ਹੌਲੀ ਆਦਤ ਪੈ ਗਈ, ਯਾਰ ਠੋਕਰਾਂ ਖਾ ਕੇ ਕੁਛ ਬਣਿਆ ਜਾਂਦਾ, ਬਦਾਮ ਖਾ ਕੇ ਨਹੀਂ ਅਕਲ ਆਉਂਦੀ, ਠੋਕਰ ਖਾ ਕੇ ਹੀ ਆਉਂਦੀ ਹੈ।
Very nice. ਤੇ ਹੁਣ ਆਪਣੀ ਜਰਨੀ ਬਾਰੇ ਦੱਸੋ ਕਿ ਕਿਹਦੇ ਅਗੇਂਸਟ ਖੇਲੇ ਸੀ ਤੇ ਕਿਵੇਂ ਦਾ ਉੱਥੇ ਮਾਹੌਲ ਸੀ?
ਉੱਥੇ ਮਾਹੌਲ ਮਤਲਬ ਠੀਕ ਸੀਗਾ। ਮੇਰੇ ਵੇਟ 'ਚ ਚਾਰ ਪੰਜ ਕੁੜੀਆਂ ਆਈਆਂ ਸੀ ਐਂਡ ਮੈਨੂੰ ਪਹਿਲੀ ਬਾਈ ਮਿਲੀ ਸੀ ਐਂਡ ਉਸ ਤੋਂ ਬਾਅਦ ਨੈਕਸਟ ਫਾਈਟ ਮੇਰੀ ਤਮਿਲਨਾਡੂ ਨਾਲ ਸੀ ਅਤੇ ਉਸ ਤੋਂ ਬਾਅਦ ਸੈਮੀਫਾਈਨਲ ਮਹਾਰਾਸ਼ਟਰ ਨਾਲ, ਫਾਈਨਲ ਵੈਸਟ ਬੰਗਾਲ ਨਾਲ ਹੀ ਸੀ।
ਤੇ ਜਦੋਂ ਉਹਨਾਂ ਨੂੰ ਹਰਾਇਆ ਪੰਜਾਬ ਦੀਆਂ ਕੁੜੀਆਂ ਨੇ, ਹਨਾ, ਤੇ ਜਦੋਂ ਅਨਾਉਂਸਮੈਂਟ ਹੁੰਦੀ ਆ ਕਿ ਪੰਜਾਬ ਜਿੱਤ ਰਿਹਾ, ਪੰਜਾਬ ਨੂੰ ਗੋਲਡ ਮੈਡਲ ਮਿਲ ਰਿਹਾ, ਉਹ ਖੁਸ਼ੀ ਕਿਵੇਂ ਦੀ ਸੀ?
ਜਦੋਂ ਮਤਲਬ ਖੁਦ ਦਾ ਨਾਮ ਬੋਲਿਆ ਜਾਂਦਾ ਅਤੇ ਮਤਲਬ ਆਪਣੇ ਆਪ ਨੂੰ ਇੰਨਾ ਪ੍ਰਾਊਡ ਫੀਲ ਹੁੰਦਾ। ਕਿਸੇ ਟਾਈਮ ਮੈਨੂੰ ਇਹ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਕੀ ਕਰ ਲੂ, ਬਸ ਖਾਣ ਜੋਗੀ ਹੋਈ ਹੈ, ਬਟ ਨਹੀਂ, ਹੁਣ ਮੈਂ ਆਪਣੀ ਫੈਮਿਲੀ ਦਾ ਵੀ ਨਾਮ ਰੋਸ਼ਨ ਕਰ ਰਹੀ ਹਾਂ ਅਤੇ ਆਪਣਾ ਵੀ ਫੇਮ ਬਣਾ ਰਹੀ ਹਾਂ, ਹੈ ਨਾ, ਬਹੁਤ ਵਧੀਆ ਫੀਲ ਹੋਇਆ।
ਤੇ ਇੱਕ ਪਿੰਡ ਦੇ ਵਿੱਚੋਂ ਤੁਸੀਂ ਜਾਂਦੇ ਹੋ, ਹਨਾ, ਜ਼ਿਆਦਾਤਰ ਦੇਖਿਆ ਜਾਵੇ ਕੁੜੀਆਂ ਲਈ ਇੱਕ ਉਹ ਚੀਜ਼ ਬਣੀ ਹੁੰਦੀ ਆ ਕਿ ਹਨਾ ਵੀ ਘਰ ਦੇ ਕੰਮ ਕਰ ਲਓ, ਰੋਟੀ ਬਣਾਉਣੀ ਸਿੱਖ ਲਓ, ਐਟ the and ਵਿਆਹ ਕਰਾਉਣਾ, ਹਨਾ। ਤੇ ਉਹ ਪਰਿਵਾਰ ਵੱਲੋਂ ਨਹੀਂ ਇੱਦਾਂ ਆਉਂਦਾ ਸੀਗਾ ਕਿ ਖੇਡ ਕੇ ਕੀ ਕਰੇਂਗੀ, ਲੋਕਾਂ ਨੂੰ ਕੁੱਟ ਕੇ ਕੀ ਕਰੇਂਗੀ ਤੇ ਰੋਟੀਆਂ ਬਣਾ?
ਨਹੀਂ, ਜਦੋਂ ਮਤਲਬ ਮੈਂ ਕਿੱਕ ਬੌਕਸਿੰਗ ਦੀ ਲਾਈਨ 'ਚ ਆਈ ਹੈ ਨਾ, ਪਹਿਲਾਂ ਪਹਿਲਾਂ, ਉਸ ਤੋਂ ਪਹਿਲਾਂ ਤਾਂ ਮੈਨੂੰ ਬਹੁਤ ਸੁਣਨਾ ਪਿਆ ਘਰਦਿਆਂ ਤੋਂ, ਕਿਉਂਕਿ ਮੈਂ ਸੀ ਮਤਲਬ ਮੈਨੂੰ ਡਾਂਸ ਤੋਂ ਬਹੁਤ ਸ਼ੌਂਕ ਸੀਗਾ, ਸਿੰਗਿੰਗ ਦਾ ਬਹੁਤ ਸ਼ੌਂਕ ਸੀ ਐਂਡ ਮੈਂ ਘਰੇ ਬਸ ਵਿਹਲੀ ਬੈਠਣਾ, ਕੁਛ ਨਾ ਕੁਛ ਕਰੀ ਜਾਣਾ। ਮੈਨੂੰ ਘਰੇ ਗਾਲਾਂ ਕੱਢਣਾ, ਤੂੰ ਤਾਂ ਕੀ ਕਰ ਲੇਂਗੀ, ਕੀ ਕਰ ਲੇਂਗੀ। ਉਸ ਤੋਂ ਬਾਅਦ ਸਕੂਲ ਚੇਂਜ ਕੀਤਾ, ਫਿਰ ਸਪੋਰਟਸ ਲਾਈਨ 'ਚ ਚਲੇ ਗਏ ਅਤੇ ਜਦੋਂ ਮੈਡਲ ਆਉਣ ਲੱਗ ਗਏ, ਸਾਰੇ ਮਤਲਬ ਪਤਾ ਲੱਗਣ ਲੱਗ ਗਏ ਵੀ ਹਾਂਜੀ ਉਹ ਇਹਨਾਂ ਦੀ ਬੇਟੀ ਹੈ, ਫਿਰ ਫੈਮਿਲੀ ਬਹੁਤ ਖੁਸ਼ ਹੋਈ। ਫਿਰ ਫੈਮਿਲੀ ਕਹਿੰਦੀ ਹਾਂਜੀ ਪੂਰੀ ਉਹ ਹੈ, ਖੁੱਲ੍ਹੇ, ਜੋ ਕਰਨਾ ਕਰੋ।
ਨਹੀਂ, ਮਤਲਬ ਸਪੋਰਟਸ ਨੂੰ ਲੈ ਕੇ ਸਾਰੇ ਅਗਰੀ ਸੀਗੇ ਕਿ ਕਿੱਦਾਂ ਦਾ ਮਾਹੌਲ ਸੀਗਾ ਜਦੋਂ ਤੁਸੀਂ ਡਿਸਾਈਡ ਕੀਤਾ ਕਿ ਤੁਸੀਂ ਸਪੋਰਟ ਪਰਸਨ ਬਣਨਾ ਹੈ?
ਪਾਪਾ ਤਾਂ ਐਗਰੀ ਹੋਈ ਸੀ, ਦਾਦੂ ਨੂੰ ਥੋੜ੍ਹਾ ਜਿਹਾ ਐਂ ਸੀ ਵੀ ਮੁੰਡੇ ਹੋਣਗੇ ਹੈ ਨਾ, ਕਿਉਂਕਿ ਉਹਨਾਂ ਦੀ ਥੋੜ੍ਹੀ ਸੋਚ ਪੁਰਾਣੀ ਸੀ।
ਹਾਂ, ਆਬਵੀਅਸਲੀ।
ਐਂਡ ਕਈ ਵਾਰ ਮੈਨੂੰ ਮੁੰਡਿਆਂ ਨਾਲ ਦੇਖਣਾ ਅਤੇ ਉਹਨਾਂ ਨੇ ਮੈਨੂੰ ਬੋਲਣਾ ਹੁੰਦਾ ਵੀ ਤੂੰ ਇੱਦਾਂ ਖੜ੍ਹੀ ਸੀ ਨਾ, ਮੈਂ ਕਹਿੰਦੀ ਸੀ ਕੋਈ ਗੱਲ ਨਹੀਂ ਦਾਦੂ ਹੈ ਨਾ, ਵੀ ਉਹ ਵੀ ਤਾਂ ਭਰਾਵਾਂ ਵਰਗੇ ਹੀ ਨੇ। ਐਂਡ ਉਸ ਤੋਂ ਬਾਅਦ ਜਦੋਂ ਪਤਾ ਲੱਗਣ ਲੱਗ ਗਿਆ ਵੀ ਹਾਂਜੀ ਕੁਛ ਕਰ ਰਹੀ ਹੈ ਮੇਰੀ ਪੋਤੀ, ਫਿਰ ਉਹਨਾਂ ਨੇ ਵੀ ਕਹਿਣਾ ਬੰਦ ਕਰਤਾ ਵੀ ਨਹੀਂ।
ਫਿਰ ਮੁੰਡੇ ਕੁੜੀਆਂ ਬਰਾਬਰ ਲੱਗਣ ਲੱਗ ਗਏ?
ਹਾਂਜੀ, ਫਿਰ ਹਾਂਜੀ।
ਓਕੇ, ਤੁਹਾਡੇ ਫਾਦਰ ਕੀ ਕਰਦੇ ਨੇ?
ਮੇਰੇ ਪਾਪਾ ਖੇਤੀ ਕਰਦੇ ਨੇ ਜੀ।
ਓਕੇ, ਖੇਤੀਬਾੜੀ ਚੋਂ ਖੇਤੀਬਾੜੀ ਵਾਲੇ ਪਰਿਵਾਰਾਂ ਦਾ ਮਾਹੌਲ ਵੱਖਰਾ ਹੁੰਦਾ ਵਾ, ਹਨਾ? ਮਤਲਬ ਬਿਲਕੁਲ ਪਿੰਡਾਂ ਦੇ ਜਿਹੜੇ ਮਾਹੌਲ ਹੁੰਦੇ ਨੇ, ਉਹਨਾਂ ਦੇ ਵਿੱਚੋਂ ਜਦੋਂ ਪੇਰੈਂਟਸ ਨੂੰ ਇਹ ਖੁਸ਼ੀ ਦਿੱਤੀ ਤੁਸੀਂ, ਹਨਾ, ਗੋਲਡ ਮੈਡਲ ਲੈ ਕੇ ਆਏ ਹੋ, ਤੇ ਜਦੋਂ ਤੁਸੀਂ ਘਰ ਪਰਤੇ ਹੋ ਤੇ ਉਹ ਕਿਵੇਂ ਦਾ ਮਾਹੌਲ ਸੀਗਾ?
ਘਰ ਜਦੋਂ ਮੈਂ ਆਇਆ, ਮੰਮਾ ਰੋਣ ਲੱਗ ਗਏ, ਕਿਉਂਕਿ ਇੰਨੀ ਮਤਲਬ ਇੱਕ ਤਾਂ ਅਸੀਂ 5 ਸਿਸਟਰਸ ਹਾਂ ਘਰੇ, 2 ਕਜ਼ਨਸ ਹਾਂ ਤੇ ਅਸੀਂ 3 ਰੀਅਲ ਸਿਸਟਰਸ ਹਾਂ। ਐਂਡ ਤੇ ਬਾਕੀ ਸਭ ਦੇ ਮਤਲਬ ਜੋ ਵੀ ਸਾਡਾ ਨੇਬਰਹੁੱਡ ਆ, ਉਹਨਾਂ ਸਭ ਦੇ ਇੱਕ ਇੱਕ ਮੁੰਡਾ ਹੈਗਾ ਵਾ। ਸੋ ਦਾਦੂ ਨੂੰ ਥੋੜ੍ਹਾ ਜਿਹਾ ਇਹ ਸੁਣਨ ਚ ਆਉਂਦਾ ਸੀ ਵੀ ਤੇਰੇ ਪੋਤੀਆਂ ਨੇ ਕੀ ਕਰ ਲੈਣਗੀਆਂ, ਹੈ ਨਾ। ਬਟ ਮੈਂ ਉਹ ਚੀਜ਼ਾਂ ਨੂੰ ਕਰਕੇ ਦਿਖਾਇਆ ਵੀ ਜੇ ਅਸੀਂ ਕੁੜੀਆਂ ਮੁੰਡਿਆਂ ਤੋਂ ਘੱਟ ਨਹੀਂ ਹੈਗੀਆਂ।
ਅੱਛਾ, ਤੁਹਾਡੀ ਫੈਮਿਲੀ 'ਚ ਕੋਈ ਮੁੰਡਾ ਨਹੀਂ ਹੈ?
ਨਹੀਂ।
ਓਕੇ, ਇਹ ਤਾਂ ਫਿਰ ਮਤਲਬ ਤੁਸੀਂ ਇੱਕ ਸੱਚੀ 'ਚ ਇਨਸਪੀਰੇਸ਼ਨ ਬਣੇ ਹੋ, ਹਨਾ, ਉਹਨਾਂ ਪਰਿਵਾਰਾਂ ਲਈ ਜਿਹੜੇ ਇਹ ਸੋਚਦੇ ਰਹਿੰਦੇ ਨੇ ਸਾਡੇ ਕੁੜੀਆਂ ਨੇ, ਸਾਡੇ ਕੁੜੀਆਂ ਨੇ, ਜਾਂ ਕੁੜੀਆਂ ਨੂੰ ਮਾਰ ਦਿੰਦੇ ਨੇ, ਉਹਨਾਂ ਲਈ ਇੱਕ ਤੁਸੀਂ ਇਨਸਪੀਰੇਸ਼ਨ ਬਣੇ।
ਹਾਂਜੀ।
ਉਹਦੇ ਲਈ ਬਹੁਤ ਬਹੁਤ ਮੁਬਾਰਕਬਾਦ ਤੁਹਾਡੇ ਪੇਰੈਂਟਸ ਨੂੰ ਵੀ ਤੇ ਤੁਹਾਨੂੰ ਵੀ। ਤੇ ਅੱਛਾ, ਮੈਨੂੰ ਇਹ ਦੱਸੋ ਕਿ ਜਦੋਂ ਤੁਸੀਂ ਬਚਪਨ ਦੇ ਵਿੱਚੋਂ ਹੀ, ਬਚਪਨ 'ਚ ਹੀ ਤੁਸੀਂ ਸਪੋਰਟਸ ਖੇਲਣੀ ਸ਼ੁਰੂ ਕਰਤੀਆਂ ਸੀ ਜਾਂ ਬਾਅਦ ਵਿੱਚ?
ਨਹੀਂ, ਬਚਪਨ 'ਚ ਤੇ ਮਤਲਬ ਮੇਰਾ ਕੋਈ ਖਾਸ ਉਹ ਨਹੀਂ ਸੀਗਾ, ਧਿਆਨ ਵੀ ਨਹੀਂ ਸੀ ਨਾ ਸਪੋਰਟਸ ਕੰਨੀ। ਬਸ ਠੀਕ ਹੈ, ਮਤਲਬ ਦੇਖਿਆ ਟੀਵੀ, ਠੀਕ ਹੈ, ਮਤਲਬ ਕੋਈ ਖੇਲ ਰਿਹਾ, ਠੀਕ ਹੈ, ਆਪਾਂ ਕਿੱਥੇ ਕਰ ਲਾਂਗੇ ਨਾ। ਬਟ ਜਦੋਂ ਸਕੂਲਸ ਨੇ ਮੈਨੂੰ ਬਹੁਤ ਓਪਰਚੁਨਿਟੀਜ਼ ਦਿੱਤੀਆਂ, ਫਿਰ ਮੈਨੂੰ ਹੋਇਆ ਵੀ ਹਾਂ ਮੈਂ ਕੁਛ ਕਰਨਾ ਵਾ ਅਤੇ ਮੈਨੂੰ ਕਰਕੇ ਹੀ ਰਹਿਣਾ ਵਾ ਮੈਂ ਉਹ।
ਤੇ ਉਸ ਤੋਂ ਬਾਅਦ ਸਕੂਲ ਦੇ ਵਿੱਚ ਕੀ ਐਕਟੀਵਿਟੀਜ਼ ਹੁੰਦੀਆਂ ਨੇ ਸੀ, ਤੁਹਾਨੂੰ ਕਿਵੇਂ ਪਤਾ ਚੱਲਿਆ ਕਿ ਹਾਂ ਤੁਸੀਂ ਇਹ ਕਰ ਸਕਦੇ ਹੋ, ਕਿੱਕ ਬਾਕਸਿੰਗ ਹੀ ਕਰ ਸਕਦੇ ਹੋ?
ਸਕੂਲ ਦੇ ਵਿੱਚ ਬਾਕਸਿੰਗ ਸੀ ਮੇਨ ਗੇਮ ਵੈਸੇ ਤਾਂ, ਮੈਚਿਸ ਚੱਲ ਰਹੇ ਸੀਗੇ। ਮੈਂ ਹਾਲੇ ਮੈਨੂੰ ਮਤਲਬ ਇੱਕ ਮੰਥ ਹੀ ਹੋਇਆ ਹੋਣਾ ਲੱਗਿਆ ਨੂੰ, ਐਂਡ ਕਿੱਕ ਬਾਕਸਿੰਗ ਦੇ ਮੈਚ ਆਏ। ਸਰ ਕਹਿੰਦੇ ਵੀ ਤੂੰ ਟਰਾਈ ਕਰਕੇ ਵੇਖ ਲੈ, ਟਰਾਈ ਕਰਨ 'ਚ ਕੀ ਜਾਂਦਾ।
ਹੂੰ
ਮੈਂ ਕਿਹਾ ਠੀਕ ਹੈ। ਸੋ ਟਰਾਈ ਕੀਤਾ, ਫਸਟ ਟਾਈਮ ਹੀ ਮੇਰਾ ਸਟੇਟ 'ਚੋਂ ਗੋਲਡ ਸੀ, ਮੈਂ ਨੈਸ਼ਨਲ ਗਿਆ ਸੀ ਐਂਡ ਮੇਰਾ ਸਿਲਵਰ ਆਇਆ ਸੀ ਨੈਸ਼ਨਲ 'ਚੋਂ।
ਹੂੰ
ਸੋ ਫਿਰ ਮੈਂ ਉਹੀ ਲਾਈਨ ਚੂਜ਼ ਕਰ ਲਈ ਵੀ ਠੀਕ ਹੈ, ਬਣ ਰਿਹਾ ਕੁਛ ਹੈ ਨਾ।
ਹੂੰ ਸੋ ਮਤਲਬ ਉਦੋਂ ਪਤਾ ਚੱਲ ਗਿਆ ਕਿ ਮੈਂ ਇਕੱਲੀ ਖਾਣ ਜੋਗੀ ਨਹੀਂ ਹੈਗੀ, ਮੈਂ ਕੁੱਟਣ ਜੋਗੀ ਵੀ ਹੈਗੀ ਹਾਂ।
ਸੋ ਹੁਣ ਇੱਥੇ ਆ ਗਿਆ। ਹਾਂਜੀ ਹਾਂਜੀ।
ਫਿਰ ਅੱਛਾ, ਕੁੱਟ ਕੇ ਕਿਹੋ ਜਿਹੀ ਫੀਲਿੰਗ ਆਉਂਦੀ ਹੈ?
ਕਈ ਵਾਰ ਇਹ ਹੁੰਦਾ ਵੀ ਆਪਣੀ ਵੀ ਲੱਗਦੀ ਹੈ ਨਾ, ਪਰ ਨਹੀਂ, ਜੇ ਮਤਲਬ ਪਹਿਲਾਂ ਤੇ ਪੂਰੇ ਕੂਲ ਹੁੰਦੇ ਆ ਜਦੋਂ ਫਾਈਟ ਸਟਾਰਟ ਹੁੰਦੀ ਆ ਵੀ ਠੀਕ ਹੈ, ਨੋਰਮਲ ਰਹਿਣਾ ਗਾ, ਬਟ ਜਦੋਂ ਲੱਗਦੀ ਆ ਫਿਰ ਗੁੱਸਾ ਆਉਂਦਾ, ਫਿਰ ਬਸ ਜਿੰਨੀ ਪਾਵਰ ਹੈ ਲਾ ਦਿਓ।
ਅੱਛਾ, ਤੇ ਫਿਰ ਇਹ ਤਾਂ ਮੇਰਾ ਪਰਸਨਲ ਸਵਾਲ ਆ ਕਿ ਜਦੋਂ ਤੁਸੀਂ ਏਦਾਂ ਕੁੱਟਦੇ ਹੋ ਵੀ ਮਤਲਬ ਕਿਸੇ ਦੇ ਜ਼ਿਆਦਾ ਲੱਗ ਜਾਵੇ, ਹਨਾ, ਤੇ ਉਹ ਬਾਅਦ ਚੋਂ ਕਿੱਦਾਂ ਦਾ ਬਿਹੇਵੀਅਰ ਬਾਅਦ ਚੋਂ ਟੀਮਸ ਦਾ ਹੁੰਦਾ ਕਿ ਬਾਅਦ ਚੋਂ ਫਰੈਂਡਲੀ, ਲਾਈਕ ਏਦਾਂ ਨਹੀਂ ਹੁੰਦਾ ਵੀ ਆ ਮੈਨੂੰ ਕੁੱਟਿਆ ਤੇ ਇਹ ਤੋਂ ਬਦਲਾ ਲੈਣਾ ਜਾਂ ਕੁਛ?
ਨਹੀਂ, ਬਦਲੇ ਵਗੈਰਾ ਵਾਲੀ ਤੇ ਕੋਈ ਗੱਲ ਨਹੀਂ ਹੁੰਦੀ। ਬਾਅਦ 'ਚ ਇਹ ਹੁੰਦਾ ਵੀ ਲਾਈਕ ਆਪਾਂ ਕਿਸੇ ਨਾਲ ਆਪਣੀ ਫਾਈਟ ਪਈ, ਬਾਅਦ 'ਚੋਂ ਕੁੜੀਆਂ ਕਹਿ ਕੇ ਜਾਂਦੇ ਆ, ਯਾਰ ਤੁਸੀਂ ਬਹੁਤ ਵਧੀਆ ਖੇਡਦੇ ਹੋ, ਅਗਲੇ ਸਾਲ ਆਪਾਂ ਫਿਰ ਮਿਲਾਂਗੇ।
ਅੱਛਾ, ਮਤਲਬ ਉਹਨਾਂ ਨੂੰ ਖੁਸ਼ੀ ਹੁੰਦੀ ਆ।
ਹਾਂਜੀ, ਕਿਉਂਕਿ ਉਹਨਾਂ ਨੂੰ ਵੀ ਹੁੰਦਾ ਵੀ ਅਸੀਂ ਵੀ ਕਿਸੇ ਮਤਲਬ ਬੰਦੇ ਨੂੰ ਕੰਪੀਟੀਸ਼ਨ ਦੇ ਕਰੀਏ ਵੀ ਹਾਂ ਵੀ ਅਸੀਂ ਤੇਰੇ ਨਾਲ ਅਗਲੇ ਵਾਰ ਬੈਸਟ ਖੇਡਾਂਗੇ।
ਹੂੰ।
ਤੇ ਪਰਿਵਾਰ ਵਿੱਚ ਕੋਈ ਹੋਰ ਹੈਗਾ ਜਿਹੜਾ ਗੇਮਸ ਵਿੱਚ ਹੋਵੇ?
ਨਹੀਂ, ਪਹਿਲੀ ਬੱਚੀ ਮੈਂ ਆ, ਮਤਲਬ ਸਾਡੇ ਸਾਰੇ ਨੇਬਰਹੁੱਡ 'ਚੋਂ ਹੀ ਪਹਿਲੀ ਬੱਚੀ ਮੈਂ ਆ।
ਕੀ ਬਾਤ ਹੈ। ਮਤਲਬ ਤੇ ਉਸ ਤੋਂ ਬਾਅਦ ਹੁਣ ਤੁਹਾਡਾ ਅੱਗੇ ਕੀ ਪਲਾਨ ਹੈ? ਹੁਣ ਤੁਸੀਂ ਨੈਸ਼ਨਲ ਖੇਡੇ ਹੋ, ਇਸ ਤੋਂ ਅੱਗੇ?
ਹਾਂਜੀ, ਇਸ ਤੋਂ ਬਾਅਦ ਮੈਂ ਇੰਟਰਨੈਸ਼ਨਲੀ ਸਿਲੈਕਟ ਹੋ ਗਈ ਹਾਂ। ਸੋ ਉੱਥੇ 3 ਕੁ ਲੱਖ ਰੁਪਇਆ ਦੇਖਦੇ ਆ ਕਰਦੇ ਆ ਕੀ ਮਾਹੌਲ ਬਣਦਾ ਗਾ, ਜੇ ਤਾਂ ਹੋ ਸਕਿਆ ਤੇ ਚੱਲ ਜਾਂਗੇ।
3 ਲੱਖ ਰੁਪਇਆ ਚਾਹੀਦਾ?
ਹਾਂਜੀ।
ਓਕੇ, ਤੇ ਫਿਰ ਤੁਸੀਂ ਕਿੱਥੇ ਜਾਣਾ ਹੈ ਖੇਡਣ?
ਹੰਗਰੀ।
ਹੰਗਰੀ ਜਾਣਾ ਹੈ, ਓਕੇ। ਤੇ ਫਿਰ ਤੁਸੀਂ ਅਪੀਲ ਕੀਤੀ ਗਵਰਨਮੈਂਟ ਨੂੰ?
ਹਾਂਜੀ, ਜੇ ਉਹ ਹੈਲਪ ਕਰਨ ਮਤਲਬ ਫਿਰ ਮੈਂ ਜ਼ਿਆਦਾ ਖੁਸ਼ੀ ਨਾਲ ਜਾਊਂਗੀ, ਕਿਉਂਕਿ ਜੇ ਹੁਣ ਮੇਰੇ ਪਾਪਾ ਨੇ ਕਿਸੇ ਤੋਂ ਮੰਗ ਕੇ ਲੈ ਕੇ ਵੀ ਦੇ ਦਿੱਤੇ ਅਤੇ ਬਾਅਦ 'ਚ ਮੈਨੂੰ ਇਹ ਹੋਊ ਵੀ ਜੇ ਮੇਰਾ ਕੁਛ ਨਾ ਬਣਿਆ ਵੀ ਮੇਰੀ ਫੈਮਿਲੀ ਕਿੱਥੋਂ ਦਊਗੀ ਹੈ ਨਾ।
ਬਿਲਕੁਲ।
ਸੋ ਜੇ ਗਵਰਮੈਂਟ ਜ਼ਿਆਦਾ ਹੈਲਪ ਕਰੇ ਫਿਰ ਮੈਂ ਖੁਸ਼ੀ ਖੁਸ਼ੀ ਜਾਊਂ ਵੀ ਹਾਂ ਯਾਰ ਸਰਕਾਰ ਨੇ ਹੈਲਪ ਕੀਤੀ ਆ, ਕੁਛ ਤਾਂ ਬਣ ਕੇ ਦਿਖਾਉਣਾ ਬਰਨਾਲੇ ਨੂੰ। ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਕਿ ਸਪੋਰਟਸ ਕਿੰਨੀਆਂ ਕੁ ਜ਼ਰੂਰੀ ਨੇ? ਮਤਲਬ ਤੁਸੀਂ 9th ਵਿੱਚ ਜੁਆਇਨ ਕੀਤੀ ਸਪੋਰਟਸ, ਹਨਾ, ਤੇ ਉਦੋਂ ਤੁਸੀਂ ਮੈਚੁਰ ਹੋ ਚੁੱਕੇ ਸੀ, ਕਿਉਂਕਿ ਜਦੋਂ ਇੱਕ ਆਪਾਂ ਨਿੱਕੇ ਜਿਹੇ ਬੱਚੇ ਨੂੰ ਪਾ ਦਿੰਦੇ ਹਾਂ ਨਾ, ਉਹ ਟੋਟਲੀ ਫੈਮਿਲੀ ਵੱਲੋਂ ਹੁੰਦਾ, ਪਰ 9th standard ਦੇ ਵਿੱਚ ਆਪਾਂ ਫੁੱਲੀ ਡੈਵਲਪ ਆ, ਲਾਈਕ ਹਨਾ, ਆਪਣੀ ਚੋਇਸਿਸ ਨੇ। ਤੇ ਤੁਸੀਂ ਸਪੋਰਟਸ ਵਿੱਚ ਆਏ ਹੋ ਤੇ ਮਤਲਬ ਤੁਹਾਨੂੰ ਕੀ ਲੱਗਿਆ ਕਿਉਂ ਸਪੋਰਟਸ ਜ਼ਰੂਰੀ ਨੇ?
ਸਟੱਡੀ ਅਤੇ ਸਪੋਰਟਸ ਦੋਨੋਂ 50-50 ਜ਼ਰੂਰੀ ਨੇ, ਕਿਉਂਕਿ ਜੇ ਬੱਚਾ ਇਕੱਲੀ ਸਟੱਡੀ ਵੱਲ ਧਿਆਨ ਦਿੰਦਾ ਗਾ ਤਾਂ ਵੀ ਉਹ ਮਤਲਬ ਉਹ ਫਿਜ਼ੀਕਲ ਐਕਟੀਵਿਟੀਜ਼ 'ਚ ਨਹੀਂ ਓਨਾ ਹੁੰਦਾ ਨਾ, ਕਿਉਂਕਿ ਉਹਨਾਂ ਦਾ ਮਤਲਬ ਸਿਰਫ ਉਹ ਸੋਚਣ ਪੜ੍ਹ ਸਕਦਾ, ਹੋਰ ਉਹ ਕੁਛ ਨਹੀਂ ਕਰ ਸਕਦਾ। ਬਟ ਆਪਾਂ ਨੂੰ 50-50 ਦੋਨੇ ਪਰਸੈਂਟ ਦੇਣਾ ਚਾਹੀਦਾ, 50% ਸਟੱਡੀ 'ਚ, 50% ਗੇਮ 'ਚ।
ਤੇ ਤੁਸੀਂ ਕਿੰਨਾ ਕੁ ਦਿੰਦੇ ਸੀਗੇ? ਮਤਲਬ ਕਿਉਂਕਿ ਜਦੋਂ ਆਪਾਂ ਕਿਸੇ ਚੀਜ਼ ਦੇ ਵਿੱਚ ਡੈਡੀਕੇਸ਼ਨ ਦਿੰਦੇ ਆ ਨਾ, ਤੇ ਉਦੋਂ ਬਹੁਤ ਸਮਾਂ ਸਾਡਾ ਨਵੀਆਂ ਚੀਜ਼ਾਂ ਜਾਂਦਾ, ਕਿਉਂਕਿ ਉਹੀ ਗੱਲ ਆ ਗਈ ਫੇਰ ਦੁਬਾਰਾ ਤੋਂ ਕਿ ਜੇ ਤੁਸੀਂ ਬਚਪਨ ਤੋਂ ਕੀਤਾ ਹੁੰਦਾ ਨਾ, ਤੁਹਾਡੀ ਬਾਡੀ ਦੀ ਇੱਕ ਸਟਰੈਂਥ ਪਹਿਲਾਂ ਹੀ ਬਣੀ ਹੁੰਦੀ ਹੈ। ਜਦੋਂ ਤੁਸੀਂ ਫੁੱਲ ਉਸ ਏਜ ਵਿੱਚ ਕਰਦੇ ਹੋ ਤਾਂ ਸਾਡੀ ਬਾਡੀ 'ਚ ਫਲੈਕਸੀਬਿਲਿਟੀ ਵੀ ਨਹੀਂ ਹੁੰਦੀ, ਕਿਉਂਕਿ ਤੁਸੀਂ I don't think so ਕਿ ਤੁਸੀਂ ਯੋਗਾ ਵਗੈਰਾ ਕੁਛ ਮੈਡੀਟੇਸ਼ਨ ਐਂਡ ਆਲ ਕੁਛ ਕਰਦੇ ਹੋਵੋਗੇ, ਹਨਾ, ਜੇ ਤੁਸੀਂ ਕਹਿ ਰਹੇ ਹੋ ਕਿ ਕੁਛ ਨਹੀਂ ਸੋਚਿਆ ਸੀ। ਤੇ ਫਿਰ ਬਾਡੀ ਦੇ ਵਿੱਚ ਤੁਹਾਨੂੰ ਕੀ ਚੇਂਜਸ ਲੱਗੇ ਨੇ ਉਸ ਤੋਂ ਬਾਅਦ?
ਜਦੋਂ ਮਤਲਬ ਸਟਾਰਟਿੰਗ ਕੀਤੀ ਪੂਰਾ ਥੱਕ ਜਾਣਾ ਬਿਲਕੁਲ, ਮਤਲਬ ਕਿਉਂਕਿ ਕਦੇ ਕੀਤਾ ਹੀ ਨਹੀਂ ਸੀ ਨਾ। ਸੋ ਜਮਾਂ ਮਤਲਬ ਬਸ ਹੁਣ ਤਾਂ ਯਾਰ ਛੱਡਣੀ ਹੈ ਗੇਮ ਬਸ, ਬਟ ਨਹੀਂ, ਜਦੋਂ ਮੈਡਲ ਆਉਣ ਲੱਗ ਗਏ ਫਿਰ ਨਹੀਂ ਯਾਰ ਥੋੜ੍ਹਾ ਜਿਹਾ ਤਾਂ ਹੋਊਗਾ ਪੇਨ, ਸਿੱਧਾ ਤੇ ਰਸਤਾ ਕੋਈ ਹੁੰਦਾ ਨਹੀਂ, ਥੋੜ੍ਹੀ ਬਹੁਤੇ ਤਾਂ ਸਹਿਣਾ ਪਊ, ਫਿਰ ਵਧੀਆ।
ਅੱਛਾ, ਮਾਈਂਡ ਚਾਹੁੰਦਾ ਸੀ ਵੀ ਮੈਂ ਛੱਡ ਦੇਵਾਂ, ਕਿਉਂਕਿ ਹੋ ਜਾਂਦਾ ਨਾ।
ਸ਼ੁਰੂ ਸ਼ੁਰੂ 'ਚ ਇਹ ਥੋਟ ਆਉਂਦੇ ਸੀ ਵੀ ਯਾਰ ਔਖੀ ਆ, ਨਹੀਂ ਹੋਣੀ ਰੀਤ ਤੇਰੇ ਤੋਂ, ਛੱਡ ਦੇ ਯਾਰ, ਕਿਉਂਕਿ ਜਮਾਂ ਪਾਵਰ ਜਾਣਾ ਉੱਥੇ ਵਧੀਆ ਜਾਣਾ ਐਂਡ ਪਰ ਆਉਂਦੇ ਹੋਏ ਜਮਾਂ ਪਾਵਰ ਖਤਮ। ਐਂਡ ਜਾਂਦੀ ਵੀ ਸਾਈਕਲ 'ਤੇ ਹੁੰਦੀ ਸੀ, ਹੁਣ ਤੇ ਚਲੋ ਸਕੂਟੀ ਲੈਤੀ ਘਰਦਿਆਂ ਨੇ। ਤੇ ਉਸ ਤੋਂ ਬਾਅਦ ਹੌਲੀ
ਅੱਛਾ, ਇਹ ਸਕੂਟੀ ਜਿੱਤਣ ਤੋਂ ਬਾਅਦ ਮਿਲੀ ਕਿ ਪਹਿਲਾਂ ਮਿਲ ਗਈ ਸੀ?
ਨਹੀਂ ਨਹੀਂ, ਜਿੱਤਣ ਤੋਂ ਬਾਅਦ ਮਿਲੀ ਹੈ।
ਮਤਲਬ ਪਹਿਲਾਂ ਮੈਡਲ ਦੇਣੇ ਪਏ ਘਰਦਿਆਂ ਨੂੰ, ਸੋਨਾ ਚਾਂਦੀ ਇਕੱਠਾ ਕਰਕੇ ਦਿੱਤਾ ਤਾਂ ਸਕੂਟੀ ਮਿਲੀ ਹੈ, ਹਨਾ?
ਹਾਂਜੀ ਹਾਂਜੀ।
ਓਕੇ, ਠੀਕ ਆ। ਤੇ ਘਰ ਦੇ ਵਿੱਚ ਫਿਰ ਬਾਕੀਆਂ ਦਾ ਕਿਵੇਂ ਦਾ ਸੀਗਾ ਮਾਹੌਲ, ਕਿਵੇਂ ਦਾ ਸੀਗਾ?
ਘਰੇ ਸਾਰੇ ਖੁਸ਼ ਸੀ, ਨੇਬਰਹੁੱਡ 'ਚ ਮਤਲਬ ਮੈਂ ਤੁਹਾਨੂੰ ਪਹਿਲਾਂ ਦੱਸਿਆ ਜਿਵੇਂ ਮਤਲਬ ਕਹਿੰਦੇ ਸੀ ਵੀ ਇਹਨਾਂ ਦੀ ਕੁੜੀਆਂ ਨੇ ਨਾ, ਮੇਨਲੀ ਕੁਛ ਕੁ ਲੋਕ, ਮੈਂ ਕਿਸੇ ਦਾ ਮੈਂਸ਼ਨ ਨਹੀਂ ਕਰਨਾ ਚਾਹੁੰਦੀ, ਉਹ ਥੋੜ੍ਹੀ ਜਿਹੀ ਮੇਰੇ ਤੋਂ ਜੈਲਸੀ ਕਰਦੇ ਸੀ ਨਾ ਵੀ, ਬਟ ਜਦੋਂ ਉਹਨਾਂ ਨੂੰ ਕਰਕੇ ਵਿਖਾਤਾ, ਉਹ ਮੇਰੀ ਫੈਮਿਲੀ ਤੋਂ ਵੀ ਜੈਲਸੀ ਕਰਨ ਲੱਗ ਗਏ।
ਅੱਛਾ, ਠੀਕ ਹੈ, ਮਤਲਬ ਤੁਸੀਂ ਲੋਕਾਂ ਨੂੰ ਸੜਨੇ ਲਾਤਾ।
ਹਾਂਜੀ।
ਇਨ ਸ਼ਾਰਟ ਆਪਾਂ ਹੀ ਕਹੀਏ ਤੇ। ਅੱਛਾ, ਤੁਹਾਨੂੰ ਦੇਖ ਕੇ ਕੁੜੀਆਂ ਸੋਚਣ ਲੱਗੀਆਂ ਤੁਹਾਡੇ ਪਿੰਡ ਦੀਆਂ ਜਾਂ ਆਲੇ ਦੁਆਲੇ ਦੀਆਂ ਕਿ ਅਸੀਂ ਵੀ ਸਪੋਰਟਸ ਵਿੱਚ ਜਾਣਾ?
ਹਾਂਜੀ, ਕਿਉਂਕਿ ਮਤਲਬ ਦੇਖੋ ਕਈ ਅੱਜ ਕੱਲ੍ਹ ਸਭ ਦਾ ਹੀ ਇਹ ਹੈ, ਵੈਸੇ ਥੋੜ੍ਹੀ ਬਹੁਤੀ ਚੇਂਜ ਹੋਇਆ ਨਾ, ਬਟ ਯੂਜ਼ਲੀ ਸਭ ਦਾ ਇਹ ਆ ਵੀ ਕੁੜੀ ਨੂੰ ਇੰਨੀ ਫਰੀਡਮ ਨਹੀਂ ਦਿੱਤੀ ਜਾਂਦੀ ਜਿੰਨੀ ਮੁੰਡੇ ਨੂੰ ਦਿੱਤੀ ਜਾਂਦੀ ਹੈ ਨਾ। ਕੁੜੀਆਂ ਨੂੰ ਨਵੀਂ ਬਸ ਸਟੱਡੀ ਕੀਤੀ, ਬਸ ਯਾਰ ਘਰੇ ਆਪਣਾ ਕੰਮ ਕਰਾਓ, ਇਹ ਹੁੰਦਾ।
ਹੂੰ
ਉਸ ਤੋਂ ਬਾਅਦ ਪਲੱਸ 2 ਤੋਂ ਬਾਅਦ ਬਾਹਰ ਭੇਜ ਦਾਂਗੇ ਜਾਂ ਵਿਆਹ ਕਰਵਾ ਦਾਂਗੇ। ਬਟ ਜਿੰਨੀਆਂ ਵੀ ਕੁੜੀਆਂ ਮਤਲਬ ਮੈਨੂੰ ਮਿਲਦੀਆਂ, ਮੈਂ ਉਹਨਾਂ ਨੂੰ ਇਹ ਕਹਿੰਦੀ ਵੀ ਤੁਸੀਂ ਨਾਲ ਸਪੋਰਟਸ ਜੁਆਇਨ ਕਰ ਲਓ, ਵੀ ਜੇ ਐਟਲੀਸਟ ਤੁਸੀਂ ਪੜ੍ਹਾਈ 'ਚ ਨਹੀਂ ਤੇ ਉਹਦੇ 'ਚ ਤਾਂ ਘੱਟੋ ਘੱਟ ਤੁਸੀਂ ਬਣੋਗੀਆਂ ਹੀ। ਐਂਡ ਉਹਦੇ ਨਾਲ ਘਰਦਿਆਂ ਦੀ ਸੋਚ 'ਚ ਵੀ ਚੇਂਜ ਆਉਂਦਾ ਵੀ ਸਾਡਾ ਬੱਚਾ ਕੁਝ ਕਰ ਰਿਹਾ ਹੈਗਾ ਅਤੇ ਅਸੀਂ ਉਹਨੂੰ ਥੋੜ੍ਹਾ ਜਿਹਾ ਉਹਦੇ 'ਚ ਜ਼ਿਆਦਾ ਵਧਾਈਏ ਵੀ ਹਾਂਜੀ ਬੱਚੇ ਤੁਸੀਂ ਇਹ ਕੁਛ ਹੋਰ ਕਰੋ।
ਹੂੰ ਤੇ ਡੇ ਪਲਾਨ ਕੀ ਰਹਿੰਦਾ ਤੁਹਾਡਾ ਇੱਕ ਸਪੋਰਟਸ ਪਰਸਨ ਦਾ, ਪੂਰਾ ਦਿਨ ਦਾ ਸਕੈਡਿਊਲ ਕੀ ਹੁੰਦਾ ਵਾ?
ਸੁਬਾਹ ਉੱਠੀਦਾ, ਘਰ ਦਾ ਮੰਮੀ ਨਾਲ ਕੰਮ ਕਰਵਾਈਦਾ।
ਅੱਛਾ, ਖੇਡਦੇ ਵੀ ਹੋ, ਘਰ ਦਾ ਕੰਮ ਵੀ ਕਰਾਉਂਦੇ ਹੋ, ਮਲਟੀ ਟੈਲੈਂਟਡ ਹੋ ਫਿਰ ਤਾਂ।
ਕਿ ਮੰਮਾ ਘਰੇ ਇਕੱਲੇ ਹੁੰਦਾ, ਫਿਰ ਉਹਨਾਂ ਨੇ ਬੇਬੀ ਨੂੰ ਵੀ ਦੇਖਣਾ ਹੁੰਦਾ, ਸੋ ਘਰ ਦਾ ਕੰਮ ਕਰਵਾਈਦਾ, ਫਿਰ ਸਕੂਲ ਜਾਈਦਾ, ਸਕੂਲੋਂ ਆ ਕੇ ਥੋੜ੍ਹਾ ਟਾਈਮ ਪੜ੍ਹਦੇ ਹਾਂ, ਫਿਰ ਸੋ ਜਾਂਦੇ ਹਾਂ, ਫਿਰ ਗਰਾਊਂਡ ਦਾ ਟਾਈਮ ਹੋ ਜਾਂਦਾ, ਗਰਾਊਂਡ ਚਲੇ ਜਾਈਦਾ, ਫਿਰ ਆ ਕੇ ਬਸ ਬਿਲਕੁਲ ਥੱਕੇ ਹੁੰਦੇ ਹਾਂ, ਬਸ ਫਿਰ ਆ ਕੇ ਰੋਟੀ ਪਾਣੀ ਖਾ ਕੇ ਸੋ ਜਾਈਦਾ।
ਅੱਛਾ, ਤੇ ਤੁਹਾਨੂੰ ਦੇਖ ਕੇ ਫਿਰ ਭੈਣ ਨੇ ਕਿਹਾ, ਤੁਹਾਡੀ ਸਿਸਟਰ ਵੀ ਤੁਹਾਡੇ ਹਾਣ ਦੀ ਹੈ ਬਿਲਕੁਲ, ਮੈਂ ਦੇਖਿਆ ਨਾ, ਉਹ ਦੇਖਣ ਦੇ ਵਿੱਚ ਵੀ ਸਪੋਰਟ ਪਰਸਨ ਹੀ ਲੱਗਦੀ ਆ, ਉਹ ਵੀ ਫੀਲ ਕਰਦੇ ਆ ਉਹਨਾਂ ਨੇ ਖੇਡਣਾ ਕਿ ਨਹੀਂ?
ਕਈ ਵਾਰ ਹੁੰਦਾ ਵੀ ਜਦੋਂ ਮਤਲਬ ਮੈਂ ਮੈਡਲ ਲੈ ਕੇ ਆਉਣਾ ਜਾਂ ਮੈਂ ਖੇਡ ਕੇ ਆਉਣਾ, ਉਹ ਮੈਨੂੰ ਕਹੂਗੀ ਵੀ ਮੈਂ ਤੇਰੇ ਨਾਲ ਜਾਣਾ, ਪਰ ਉਹ ਕਹਿੰਦੇ ਵੀ ਮੈਂ ਖੇਡਣਾ ਨਹੀਂ ਹੈਗਾ, ਕਿਉਂਕਿ ਉਹ ਮਤਲਬ ਥੋੜ੍ਹਾ ਡਰਦੀ ਹੈ ਕਿਉਂਕਿ ਸੱਟ ਫੇਟ ਤੋਂ ਵੀ ਹਾਂ ਮੇਰੇ ਜੇ ਲੱਗ ਗਈ ਫਿਰ।
ਹਾਂ, ਓਕੇ, ਠੀਕ ਆ। ਤੇ ਫਿਰ ਮਤਲਬ ਹੁਣ ਇਸ ਤੋਂ ਬਾਅਦ ਜਦੋਂ ਤੁਸੀਂ ਇੰਟਰਨੈਸ਼ਨਲ 'ਚ ਜਾਣਾ ਹੈ ਨਾ, ਤੇ ਉਹਦੇ ਲਈ ਤੁਸੀਂ ਕੀ ਖਾਸ ਤਿਆਰੀਆਂ ਕਰ ਰਹੇ ਹੋ?
ਫਿਲਹਾਲ ਤਾਂ ਮੈਂ ਕੱਲ੍ਹ ਹੀ ਆਇਆ ਗਾ, ਸੋ ਉਹਦੇ ਲਈ ਪ੍ਰੈਕਟਿਸ ਥੋੜ੍ਹੀ ਮੈਨੂੰ ਜ਼ਿਆਦਾ ਹਾਰਡ ਕਰਨੀ ਪਊ ਕਿਉਂਕਿ ਉੱਥੇ ਕੰਪੀਟੀਸ਼ਨ ਥੋੜ੍ਹਾ ਤਕੜਾ ਹੋਊਗਾ। ਐਂਡ ਬਾਕੀ ਦੇਖੋ।
ਕੋਚ ਵੱਲੋਂ ਕਿੱਦਾਂ ਦੀ ਸਪੋਰਟ ਆ?
ਹਾਂ, ਕੋਚ ਵੱਲੋਂ ਪੂਰੀ ਸਪੋਰਟ ਹੈ।
ਉੱਥੇ ਨਹੀਂ ਉਹ ਹੁੰਦਾ ਕਿ ਮੁੰਡਿਆਂ ਨੂੰ ਜ਼ਿਆਦਾ ਦੇ ਰਹੇ ਆ, ਕੁੜੀਆਂ ਨੂੰ ਘੱਟ ਦੇ ਰਹੇ ਆ, ਮਤਲਬ ਐਦਾਂ ਕੁਛ ਡਿਸਕ੍ਰਿਮੀਨੇਸ਼ਨ?
ਨਹੀਂ, ਉੱਥੇ ਜਿੱਥੇ ਮੈਂ ਕੋਚਿੰਗ ਮਤਲਬ ਲੈ ਰਹੀ ਹਾਂ, ਉੱਥੇ ਕਿਸੇ ਮੁੰਡੇ ਦਾ ਗੋਲਡ ਨਹੀਂ ਆਇਆ ਅੱਜ ਤੱਕ ਨੈਸ਼ਨਲ 'ਚੋਂ। ਸੋ ਫਸਟ ਕੁੜੀ ਮੈਂ ਆ, ਮੇਰੇ ਤੋਂ ਪਹਿਲਾਂ ਇੱਕ ਹੋਰ ਸੀ, ਉਹਨਾਂ ਦਾ ਸੀ ਬੋਕਸਿੰਗ 'ਚੋਂ ਅਤੇ ਨੈਕਸਟ ਮੇਰਾ ਸੀ।
ਕਿਆ ਬਾਤ,
ਸੋ ਕੋਚ ਥੋੜ੍ਹਾ ਇੱਦਾਂ ਸੋਚਦੇ ਨਹੀਂ।
ਕਿਆ ਬਾਤ ਹੈ। ਤੇ ਡਾਈਟ ਕਿਵੇਂ ਦੀ ਲੈਂਦੇ ਹੋ ਫਿਰ? ਕਿਉਂਕਿ ਜਦੋਂ ਤੁਸੀਂ ਇੱਕ ਗੇਮਸ ਵਿੱਚ ਜਾਂਦੇ ਹੋ ਨਾ, ਤੁਹਾਡਾ ਪੂਰਾ ਇੱਕ ਬੈਲੈਂਸਡ ਡਾਈਟ ਨੂੰ ਕਹਿ ਦਿੰਦੇ ਆ ਨਾ ਵੀ ਲੈਣੀ ਆ, ਕਿਵੇਂ ਦੀ ਡਾਈਟ ਲੈਂਦੇ?
ਜੰਕ ਫੂਡ ਤੇ ਥੋੜ੍ਹਾ ਘੱਟ ਹੀ ਖਾਈਦਾ ਫਿਰ, ਹੈ ਨਾ। ਯੂਜ਼ਲੀ ਬਦਾਮ ਵਗੈਰਾ, ਦੁੱਧ ਤੋਂ ਥੋੜ੍ਹੀ ਨਫ਼ਰਤ ਸੀਗੀ, ਪਰ ਨਹੀਂ ਪੀਣਾ ਪੈਂਦਾ।
ਪਿੰਡਾਂ ਦੇ ਬੱਚੇ ਹੋ ਕੇ ਦੁੱਧ ਨਹੀਂ ਪੀਂਦੇ?
ਅੱਛਾ।
ਮੈਨੂੰ ਮਤਲਬ ਗਾਂ ਦਾ ਜ਼ਿਆਦਾ ਪਸੰਦ ਹੈ, ਮੱਝ ਦਾ ਨਹੀਂ।
ਅੱਛਾ, ਇੱਥੇ ਵੀ ਤੁਹਾਨੂੰ ਉਹ ਆ ਨਾ, ਮਤਲਬ ਦੇਖੋ ਫਿਰ ਡਿਸਕ੍ਰਿਮੀਨੇਸ਼ਨ ਤੁਸੀਂ ਆਪ ਹੀ ਕਰਦੇ ਹੋ ਵੀ ਗਾਂ ਨਹੀਂ, ਗਾਂ ਪਸੰਦ ਆ, ਮੱਝ ਨਹੀਂ ਪਸੰਦ।
ਨਹੀਂ, ਮੈਂ ਮੱਖਣ ਜ਼ਿਆਦਾ ਖਾਂਦਾ ਐਂਡ ਈਵਨ ਮੇਰੀ ਸਕੂਲ 'ਚ ਵੀ ਅੱਜ ਤੱਕ ਕੋਈ ਸ਼ਿਕਾਇਤ ਨਹੀਂ ਗਈ, ਇਹ ਸ਼ਿਕਾਇਤ ਜਾਂਦੀ ਹੁੰਦੀ ਵੀ ਇਹ ਮੱਖਣ ਜ਼ਿਆਦਾ ਖਾਂਦੀ ਹੈ।
ਅੱਛਾ, ਠੀਕ ਹੈ। ਤੇ ਹੋਰ ਫਿਰ ਆਪਣੇ ਆਲੇ ਦੁਆਲੇ ਦੇ ਮਾਹੌਲ 'ਚ ਕੀ ਫਰਕ ਦੇਖ ਰਹੇ ਹੋ? ਤੁਹਾਨੂੰ ਦੇਖਣ ਦੇ ਨਜ਼ਰੀਏ ਤੁਹਾਡੀ ਫੈਮਿਲੀ ਦੇ ਲਈ ਕੀ ਰਿਸਪੈਕਟ ਬਣੀ ਹੈ?
ਪਹਿਲਾਂ ਕੀ ਹੁੰਦਾ ਸੀ, ਮਤਲਬ ਮੈਂ ਸ਼ੁਰੂ ਤੋਂ ਹੀ ਮੁੰਡਿਆਂ ਵਾਂਗੂ ਰਹਿਣਾ ਐਂਡ ਮੈਨੂੰ ਮੁੰਡਿਆਂ ਵਾਂਗੂ ਹੀ, ਮਤਲਬ ਮੁੰਡਿਆਂ 'ਚ ਹੀ ਰਹਿਣਾ ਪਸੰਦ ਆ, ਕੁੜੀਆਂ 'ਚ ਥੋੜ੍ਹਾ ਘੱਟ ਹੀ ਪਸੰਦ ਹੈ। ਐਂਡ ਮੈਂ ਹਰੇਕ ਮੁੰਡੇ ਨੂੰ ਜਾਣਦੀ ਹਾਂ, ਈਵਨ ਮੇਰੀ ਫੈਮਿਲੀ ਨਹੀਂ ਉਹਨਾਂ ਨੂੰ ਜਾਣਦੀ ਹੋਣੀ। ਅਤੇ ਜਦੋਂ ਮੈਂ ਕਿਸੇ ਕੋਲ ਖੜ੍ਹਨਾ ਨਾ, ਮਤਲਬ ਮੇਰੀ ਆਸ ਗੁਆਂਢ ਨੇ ਮੈਨੂੰ ਦੇਖ ਲੈਣਾ ਤਾਂ ਉਹਨਾਂ ਨੇ ਗੱਲਾਂ ਕਰਨੀਆਂ ਸ਼ੁਰੂ ਕਰ ਦੇਣੀਆਂ ਵੀ ਤੁਹਾਡੀ ਕੁੜੀ ਐਵੇਂ ਕਿਸੇ ਮੁੰਡੇ ਕੋਲ ਖੜ੍ਹੀ ਸੀ। ਬਟ ਫਿਰ ਮਤਲਬ ਜਦੋਂ ਦੱਸਣਾ ਤਾਂ ਯੂਜ਼ਲੀ ਆਪਣੇ ਘਰੇ ਥੋੜ੍ਹਾ ਮਾਹੌਲ ਗਰਮ ਹੋ ਜਾਣਾ ਵੀ ਤੂੰ ਇੱਦਾਂ ਕਿਸੇ ਮੁੰਡੇ ਕੋਲ ਕਿਉਂ ਖੜ੍ਹੀ ਸੀ ਨਾ। ਅਤੇ ਫਿਰ ਜਦੋਂ ਮਤਲਬ ਹਾਂ ਸਾਡਾ ਬੱਚਾ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸਾਡਾ ਬੱਚਾ ਤਾਂ ਹੈਗਾ ਹੀ ਮੁੰਡਾ ਗਾ, ਫਿਰ ਫੈਮਿਲੀ ਕੋਈ ਗੱਲ ਨਹੀਂ। ਫਿਰ ਹੁਣ ਵੀ ਕਈ ਵਾਰ ਇਹ ਵੀ ਤੁਹਾਡਾ ਬੱਚਾ ਇੱਥੇ ਮੁੰਡੇ ਕੋਲ ਖੜ੍ਹਾ ਸੀ, ਫੈਮਿਲੀ ਕਹਿੰਦੀ ਕੋਈ ਚੱਕਰ ਨਹੀਂ, ਸਾਡਾ ਮੁੰਡਾ ਹੀ ਹੈ।
ਹਾਂ ਬਿਲਕੁਲ, ਮੈਨੂੰ ਐਂ ਲੱਗਦਾ ਕਿ ਵਿਸ਼ਵਾਸ ਫੈਮਿਲੀ ਨੂੰ ਬੱਚੇ ਤੇ ਹੋਣਾ ਜ਼ਰੂਰੀ ਆ, ਕਿਉਂਕਿ ਚੋਇਸਿਸ ਸਾਰਿਆਂ ਦੀ ਵੱਖਰੀ ਵੱਖਰੀ, ਸਰ ਨੇਚਰ ਸਭ ਦਾ ਵੱਖਰਾ ਵੱਖਰਾ ਹੁੰਦਾ, ਹਮੇਸ਼ਾ ਇੱਕ ਪਹਿਲੂ ਦੇਖ ਕੇ ਹੀ ਨਹੀਂ ਚੱਲਿਆ ਜਾ ਸਕਦਾ, ਹੈ ਨਾ? ਤੇ ਤੁਸੀਂ ਜਿਹੜੇ ਤੁਹਾਡੇ ਹਾਣ ਦੇ ਬੱਚੇ ਨੇ ਜਾਂ ਮਤਲਬ ਜਿਹੜੇ ਪੰਜਾਬ ਨੂੰ ਬੇਸਿਕਲੀ ਆਪਾਂ ਕਹਿ ਦਿੰਦੇ ਆ ਕਿ ਨਸ਼ਿਆਂ ਵੱਲ ਤੁਰਿਆ ਜਾ ਰਿਹਾ, ਹੈ ਨਾ, ਤੁਸੀਂ ਵੀ ਆਪਣਾ ਆਸ-ਪਾਸ ਦੇਖਦੇ ਹੋ ਤੁਹਾਡੇ ਹਾਣ ਦੇ ਬੱਚੇ ਕੋਈ ਡਰੱਗਸ ਵਗੈਰਾ ਲੈਂਦੇ ਹੋਣ, ਹੈਗੇ ਤੁਹਾਡੇ ਪਿੰਡ ਵਿੱਚ?
ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ, ਐਕਚੁਅਲੀ ਨਾ ਥੋੜ੍ਹੀ ਫੈਮਿਲੀ ਵੀ ਉਹਨਾਂ ਦੀ ਉਹਨਾਂ ਨੂੰ ਜ਼ਿਆਦਾ ਖੁੱਲ੍ਹ ਦੇ ਰਹੀ ਹੈ। ਅੱਜ ਕੱਲ੍ਹ ਮੁੰਡਿਆਂ ਨੂੰ ਕੀ ਹੁੰਦਾ ਵੀ ਫੈਮਿਲੀ ਕਹਿੰਦੀ ਹੈ ਵੀ ਕੋਈ ਗੱਲ ਨਹੀਂ, ਜਾਣ ਦਿਓ 8 ਵਜੇ ਤੋਂ ਬਾਅਦ ਵੀ। ਕੁੜੀ ਜੇ ਕੁਛ ਕਹਿੰਦੀ ਹੈ ਤਾਂ ਉਹਨੂੰ ਗਲਤ ਸੁਣਾਇਆ ਜਾਂਦਾ ਹੈ ਨਾ। ਮੁੰਡੇ ਨੂੰ ਕੁਛ ਨਹੀਂ ਕਹਿੰਦੇ, ਮੁੰਡੇ ਜਿੰਨਾ ਪੈਸੇ ਮੰਗਦਾ ਦੇ ਦਿਓ, ਬਟ ਉਹ ਇਹ ਨਹੀਂ ਸੋਚਦੇ ਵੀ ਉਹ ਪੈਸੇ ਕਿੱਥੇ ਲਾ ਰਿਹਾ, ਕੋਈ ਉਹ ਤੋਂ ਪੁੱਛਣਾ ਨਹੀਂ ਐਂਡ ਉਹ ਗਲਤ ਚੀਜ਼ਾਂ ਕੰਨੀ ਜਾ ਰਿਹਾ। ਉਹਨਾਂ ਜਿੰਨਾ ਉਹਨੂੰ ਆਪਾਂ ਫਰੀਡਮ ਦੇ ਰਹੇ ਹਾਂ, ਉਨਾ ਬੱਚਾ ਗਲਤ ਚੀਜ਼ਾਂ ਕੰਨੀ ਜਾ ਰਿਹਾ। ਜੇ ਆਪਾਂ ਉਹ 'ਤੇ ਰੱਖੀਏ ਵੀ ਹਾਂਜੀ ਤੁਸੀਂ ਇੰਨੇ ਵਜੇ ਤੋਂ ਬਾਅਦ, ਸਟ੍ਰਿਕਟਨੈਸ ਜ਼ਿਆਦਾ ਰੱਖੀਏ ਉੱਤੇ ਵੀ ਤੁਸੀਂ ਇੰਨੇ ਵਜੇ ਤੋਂ ਬਾਅਦ ਆਹ ਚੀਜ਼ ਨਹੀਂ ਕਰਨੀ, ਤੁਸੀਂ ਮੰਥ 'ਚ ਬਸ ਤੁਹਾਨੂੰ ਇੰਨੀ ਮਿਲੂ, ਚਾਹੇ ਤੁਸੀਂ ਰੱਖੋ, ਸੇਵਿੰਗ ਕਰੋ ਜਾਂ ਕੁਛ ਵੀ ਯੂਜ਼ ਕਰੋ, ਫਿਰ ਉਹਦੇ ਨਾਲ ਥੋੜ੍ਹਾ ਜਿਹਾ ਉਹ ਵੀ ਹੋਊਗਾ। ਐਂਡ ਆਪਣੇ ਮੈਂ ਤਾਂ ਇਹੀ ਕਹਿਣਾ ਵੀ ਆਪਣੇ ਬੱਚੇ ਨੂੰ ਸਪੋਰਟਸ 'ਚ ਵੀ ਰੱਖੋ, ਸਟੱਡੀ 'ਚ ਵੀ ਰੱਖੋ, 50-50 ਗੁੱਡ ਹੈ ਬੱਚਾ ਤੁਹਾਡਾ ਪੂਰਾ।
ਤੇ ਵੈਸੇ ਹੁਣ ਨੌਜਵਾਨਾਂ ਨੂੰ ਕੋਈ ਅਪੀਲ ਕਰਦੇ ਹੋ ਕਿ ਤੁਹਾਨੂੰ ਕਿਉਂ ਲੱਗਦਾ ਕਿ ਉਹਨਾਂ ਨੂੰ ਸਪੋਰਟਸ ਵਿੱਚ ਆਉਣਾ ਚਾਹੀਦਾ?
ਦੇਖੋ, ਇਕੱਲਾ ਪੜ੍ਹਾਈ ਦਾ ਵੀ ਜ਼ਰੂਰੀ ਨਹੀਂ ਹੈ ਨਾ, ਐਂਡ ਸਟੱਡੀ ਵੀ ਜ਼ਰੂਰੀ ਹੈ ਅਤੇ ਉਹ ਵੀ ਸਪੋਰਟਸ ਵੀ ਜ਼ਰੂਰੀ ਹੈ। ਜ਼ਿਆਦਾਤਰ ਤਾਂ ਮੈਂ ਇਹੀ ਕਹਿਣਾ ਵੀ ਸਪੋਰਟਸ 'ਚ ਜਾਵਾਂਗੇ ਤਾਂ ਆਪਾਂ ਫਿਜ਼ੀਕਲੀ ਵੀ ਵਧੀਆ ਰਵਾਂਗੇ ਐਂਡ ਮੈਂਟਲੀ ਵੀ ਬਹੁਤ ਆਪਣੇ 'ਚ ਪੋਜ਼ੀਟਿਵ ਚੀਜ਼ਾਂ ਆਉਣਗੀਆਂ, ਨੈਗੇਟਿਵ ਚੀਜ਼ਾਂ ਆਉਣੀਆਂ ਬੰਦ ਹੋ ਜਾਣਗੀਆਂ। ਸੋ ਸਪੋਰਟਸ ਵੀ ਜ਼ਰੂਰੀ ਹੈ।
ਠੀਕ ਹੈ, ਬਹੁਤ ਬਹੁਤ ਮੁਬਾਰਕਬਾਦ ਤੇ ਆਈ ਵਿਸ਼ ਕਿ ਹੁਣ ਤੁਸੀਂ ਗਵਰਨਮੈਂਟ ਨੂੰ ਵੀ ਅਪੀਲ ਕਰੋ ਕਿ ਉਹ ਤੁਹਾਡੀ ਹੈਲਪ ਕਰਨ ਤੇ ਤੁਸੀਂ ਬੁਲੰਦੀਆਂ ਛੂਹੋ। ਇੱਕ ਵਾਰੀ ਉਹ ਵੀ ਅਪੀਲ ਕਰ ਦਿਓ, ਸੋ ਸਾਡੀ ਵੀਡੀਓ ਦੇਖ ਕੇ ਉਹ ਵੀ ਤੁਹਾਡੇ ਤੱਕ ਅਪਰੋਚ ਕਰਨ ਤੇ ਤੁਹਾਡੀ। ਤੇ ਅੱਛਾ, ਜਦੋਂ ਤੁਸੀਂ ਆਏ ਹੋ ਉਦੋਂ ਤੁਹਾਨੂੰ ਕੋਈ ਸਨਮਾਨਿਤ ਕੀਤਾ ਗਿਆ ਗਵਰਨਮੈਂਟ ਵੱਲੋਂ?
ਨਹੀਂ, ਮੇਰੀ ਫੈਮਿਲੀ ਨੇ ਹੀ ਮੈਨੂੰ ਸਨਮਾਨ ਕੀਤਾ, ਗਵਰਨਮੈਂਟ ਵੱਲੋਂ ਕੁਛ
ਹਜੇ ਤੱਕ ਕੋਈ ਕਾਲ ਕਿਸੇ ਦੀ ਆਈ ਜਾਂ ਕੁਝ? ਕਿਉਂਕਿ ਜਿਵੇਂ ਤੁਸੀਂ ਕਹਿੰਦੇ ਹੋ ਕਿ ਸਾਰੇ ਪੂਰੇ ਏਰੀਆ ਦੇ ਵਿੱਚੋਂ ਵਨ ਐਂਡ ਓਨਲੀ ਤੁਸੀਂ ਹੋ, ਹਨਾ, ਗੋਲਡ ਮੈਡਲਿਸਟ, ਤੇ ਉਹਦੇ ਲਈ ਕੋਈ ਅਪਰੋਚ ਤੁਹਾਡੇ ਤੱਕ ਹੋਈ?
ਨਹੀਂ, ਹਾਲੇ ਤੱਕ ਤੇ ਕੁਛ ਨਹੀਂ ਹੋਈ। ਮਤਲਬ ਕੁਛ ਵੀ ਉਹਨਾਂ ਨੇ ਦੱਸਿਆ ਨਹੀਂ, ਸਿਰਫ ਉਹ ਕਹਿੰਦੇ ਆ ਵੀ ਹਾਂ ਆਹ ਚੀਜ਼ ਕਰ ਦਾਂਗੇ, ਬਟ ਕਰ ਦਾਂਗੇ ਕਰ ਦਾਂਗੇ ਰਹਿ ਜਾਂਦਾ, ਕਰਦੇ ਨਹੀਂ ਹੈਗੇ।
ਤੇ ਤੁਹਾਨੂੰ ਕੀ ਲੱਗਦਾ ਕੀ ਹੋਣਾ ਚਾਹੀਦਾ ਵਾ ਸਪੋਰਟ ਪਰਸਨ ਲਈ, ਕਿਵੇਂ ਦੀ ਹੈਲਪ ਜਿਹੜੀ ਤੁਹਾਨੂੰ ਲੱਗੀ? ਕਿਉਂਕਿ ਬੀਇੰਗ ਅ ਸਪੋਰਟਸ ਪਰਸਨ ਕਿਹੜੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਲੱਗਦੀਆਂ ਕਿ ਨਹੀਂ ਹੋ ਪਾਈਆਂ ਜੋ ਹੋਣੀਆਂ ਚਾਹੀਦੀਆਂ?
ਸਭ ਤੋਂ ਪਹਿਲਾਂ ਤਾਂ ਗਵਰਨਮੈਂਟ ਨੂੰ ਸਾਨੂੰ ਗਰਾਊਂਡ ਪ੍ਰੋਵਾਈਡ ਕਰਨਾ ਚਾਹੀਦਾ। ਕਿੱਕ ਬੋਕਸਿੰਗ ਦਾ ਉਹਨਾਂ ਨੇ ਸਾਨੂੰ ਕੋਚ ਦਿੱਤਾ, ਕੋਈ ਸ਼ੱਕ ਨਹੀਂ, ਬਟ ਉਹਨਾਂ ਨੇ ਕੋਚ ਵੀ ਤਾਂ ਹੀ ਪ੍ਰੈਕਟਿਸ ਕਰਵਾਊ ਜੇ ਗਰਾਊਂਡ ਹੋਊਗਾ, ਹੈ ਨਾ। ਉਸ ਤੋਂ ਬਾਅਦ ਗਰਾਊਂਡ ਦੇਣਾ ਚਾਹੀਦਾ, ਹਰੇਕ ਬੱਚੇ ਨੂੰ ਕਿੱਟ ਦੇਣੀ ਚਾਹੀਦੀ ਹੈ, ਮਤਲਬ ਜੋ ਕਿੱਕ ਬੋਕਸਿੰਗ ਦੀ ਹੈਗੀ ਆ, ਡਰੈਸ, ਟੁੱਥ ਗਾਰਡ, ਪੱਟੀਆਂ, ਜੋ ਵੀ ਸਮਾਨ ਹੈ ਮਤਲਬ ਉਹ ਦੇਣਾ ਚਾਹੀਦਾ। ਐਂਡ ਉਸ ਤੋਂ ਬਾਅਦ ਜੇ ਬੱਚਾ ਖੇਡਣ ਜਾ ਰਿਹਾ ਤਾਂ ਉਹਦਾ ਅੱਧਾ ਖਰਚਾ ਚੱਕਣਾ ਚਾਹੀਦਾ, ਕਿਉਂਕਿ ਹੁਣ ਮੈਂ ਖੇਡ ਕੇ ਆਇਆ ਨੈਸ਼ਨਲ, ਉਹ 'ਚ ਸਾਰਾ ਖਰਚਾ ਮੇਰਾ ਸੀ, ਆਉਣ ਜਾਣ ਦਾ, ਟਿਕਟ, ਰਹਿਣਾ ਕਿੱਥੇ, ਮਤਲਬ ਜੋ ਵੀ ਸੀ ਸਾਰਾ ਸਾਡਾ ਸੀ। ਜੇ ਉਹ ਥੋੜ੍ਹਾ ਬਹੁਤਾ ਵੀ ਸਰਕਾਰ ਕਰਦੀ, ਈਵਨ 50% ਵੀ ਸਰਕਾਰ ਕਰਦੀ, ਤਾਂ ਮੈਂ ਕਹਿੰਦੀ ਹਾਂ ਆਪਣੀ ਫਸਟ ਟਰੋਫੀ ਆਉਣੀ ਸੀ ਪੰਜਾਬ ਦੀ। ਹੁਣ ਆਪਾਂ ਫਸਟ ਰਨਰ ਰਹੇ ਹਾਂ, ਬਟ ਜੇ ਸਰਕਾਰ ਥੋੜ੍ਹੀ ਬਹੁਤੀ ਵੀ ਹੈਲਪ ਕਰਦੀ, ਆਪਣੀ ਫਸਟ ਟਰੋਫੀ ਆ ਜਾਂਦੀ ਸੀ ਆਰਾਮ ਨਾਲ।
ਤੇ ਇੱਕ ਆਖਰੀ ਸਵਾਲ ਕਿ ਜਦੋਂ ਤੁਸੀਂ ਗੇਮ 'ਚ ਆਉਂਦੇ ਹੋ ਤੇ ਆਪਣੀ ਬਾਡੀ ਦੇ ਵਿੱਚ ਕਿਵੇਂ ਦੇ ਚੇਂਜ, ਮਤਲਬ ਸੈਲਫ ਡਿਫੈਂਸ ਦੇ ਲਈ ਮਤਲਬ ਕਿੰਨਾ ਕੁ ਤੁਹਾਨੂੰ ਲੱਗਿਆ ਗੇਮ ਨੇ ਤੁਹਾਨੂੰ ਹੈਲਪ ਕੀਤਾ?
ਦੇਖੋ, ਪਹਿਲਾਂ ਤਾਂ ਮਤਲਬ ਮੈਂ ਜਦੋਂ ਮਤਲਬ ਜੁਆਇਨ ਕੀਤੀ ਹੈ, ਠੀਕ ਹੈ, ਮੈਂ ਇਹ ਸੀ ਵੀ ਮੇਰੇ 'ਚ ਵੀ ਮਤਲਬ ਥੋੜ੍ਹੀ ਜ਼ਿਆਦਾ ਮੋਟੀ ਹੁੰਦੀ ਸੀ, ਕੋਈ ਮੇਰੇ 'ਚ ਫਿਜ਼ੀਕਲ ਫਿਟਨੈਸ ਨਹੀਂ ਸੀਗੀ। ਐਂਡ ਜਦੋਂ ਜੁਆਇਨ ਕਰ ਲਈ, ਵਧੀਆ ਮਤਲਬ ਹੋਣ ਲੱਗ ਗਿਆ, ਫਿਜ਼ੀਕਲ ਫਿਟਨੈਸ ਬਹੁਤ ਆਈ ਐਂਡ ਮੇਰੀ ਹਾਈਟ ਬਹੁਤ ਇਨਕਰੀਜ਼ ਹੋਈ ਉਹਦੇ ਨਾਲ। ਐਂਡ ਹੁਣ ਮੈਂ ਜੇ ਮੈਨੂੰ ਕੋਈ ਮਤਲਬ ਕੁਛ ਕਹਿ ਨਹੀਂ ਸਕਦਾ ਇੰਨੀ ਜਲਦੀ, ਕਿਉਂਕਿ ਦੂਰੋਂ ਹੀ ਮੈਂ ਖੜੀ ਹੋਈ ਇੱਦਾਂ ਵੀ ਹਾਂ ਵੀ ਨਹੀਂ ਯਾਰ ਕਾਹਨੂੰ।
ਡਰ ਹੈ ਪੂਰਾ, ਇੰਨਾ ਪੰਗਾ ਨਹੀਂ ਲੈਣਾ ਹੈ।
ਹਾਂਜੀ, ਈਵਨ ਸਕੂਲ 'ਚ ਵੀ ਮੇਰੇ ਫਰੈਂਡਸ ਨੇ ਜਿਹੜੇ, ਉਹ ਹੋਰਾਂ ਬੱਚਿਆਂ ਨਾਲ ਪੰਗੇ ਲੈ ਲੈਣਗੇ। ਜੇ ਮੈਨੂੰ ਕੁਝ ਬੋਲਦਾ, ਜੇ ਮੈਂ ਪਿਆਰ ਨਾਲ ਵੀ ਉਹਨਾਂ ਨੂੰ ਕੋਈ ਵਰਡ ਕਹਿ ਦਾਂ, ਉਹ ਮੈਨੂੰ ਕਹਿਣਗੇ ਰਹਿਣ ਦੇ ਭੈਣ, ਤੂੰ ਤੇ ਡਰਨਾ ਡਰਾਉਣਾ ਹੀ।
ਨਹੀਂ, ਮਤਲਬ ਵੈਸੇ ਕੁੱਟਿਆ ਕਦੇ ਕਿਸੇ ਨੂੰ?
ਨਹੀਂ, ਕੁੱਟਿਆ ਨਹੀਂ। ਅਸੀਂ ਨਾ ਮਤਲਬ ਹੁੰਦਾ ਹੀ ਹੈ ਜਿਵੇਂ ਆਪਾਂ ਬੱਚੇ ਖੇਡਦੇ ਖੇਡਦੇ ਖੜੂ ਬੈਠੂ ਪਵਾ ਲੈਂਦੇ ਹਾਂ, ਅਤੇ ਉਵੇਂ ਮੈਂ ਆਪਣੇ ਫਰੈਂਡਸ ਨਾਲ ਪਵਾਇਆ ਹੋਇਆ ਸੀ। ਮੈਂ ਜੁਆਇਨ ਹੀ ਕੀਤਾ ਸੀ ਸਕੂਲ, ਮੇਰਾ ਸਕੂਲ 'ਚ ਜਾ ਕੇ ਵੀ ਬਹੁਤ ਜਲਦੀ ਮਤਲਬ ਸਾਰਿਆਂ ਨਾਲ ਮਰਜ ਅਪ ਹੋ ਗਈ ਸੀਗੀ, ਸਭ ਨਾਲ ਵਧੀਆ ਬਣਦੀ ਸੀ। ਐਂਡ ਖੜੂ ਬੈਠੂ ਪਵਾਇਆ ਅਤੇ ਜਦੋਂ ਮੁੰਡੇ ਦੇ ਮਾਰੇ, ਉਹ ਮੈਨੂੰ ਰੋਣ ਲੱਗ ਪਿਆ। ਉਹ ਕਹਿੰਦਾ ਤੂੰ ਮੇਰੇ ਕਿਉਂ ਮਾਰਿਆ? ਮੈਂ ਕਿਹਾ ਤੂੰ ਵੀ ਤਾਂ ਮਾਰਦਾ ਹੀ ਆ। ਉਹ ਕਹਿੰਦਾ ਮੈਂ ਤਾਂ ਤੇਰੇ ਹੌਲੀ ਮਾਰਦਾ।
ਸੋ ਇੱਦਾਂ ਮਤਲਬ ਹੁੰਦਾ ਸੀ ਵੀ ਯਾਰ ਠੀਕ।
ਅੱਛਾ, ਤੁਸੀਂ ਕਿਹਾ ਤੁਹਾਨੂੰ ਸਿੰਗਰ ਬਣਨ ਦਾ ਸ਼ੌਂਕ ਸੀਗਾ, ਫਿਰ ਕੋਈ ਗਾਣਾ ਵੀ ਸੁਣਾ ਦਿਓ ਹੁਣ।
ਹਾਂਜੀ।
ਇਹ ਕਿਵੇਂ ਭੁੱਲ ਸਕਦੇ ਆਪਾਂ? ਚਲੋ ਫਿਰ ਗਾਣਾ ਹੋ ਜੇ,
ਗਾਣਾ ਕਿਹੜਾ ਸੁਣਾ?
ਜਿਹੜਾ ਮਰਜ਼ੀ, ਜਿਹੜਾ ਤੁਹਾਡਾ ਫੇਵਰੇਟ ਆ, ਦੋ ਕੁ ਲਾਈਨਾਂ ਕਿਸੇ ਵੀ ਗਾਣੇ ਦੀਆਂ।
ਫਿਰ ਕੋਈ ਬੱਦਲਾਂ ਦੇ ਚੰਨ ਵਰਗਾ ਜੱਚਿਆ ਏ, ਪੈ ਗਏ ਅਸੀਂ ਕਾਲੇ ਓ, ਪੈਂਦੀ ਬਰਸਾਤ ਮੂੰਹੋਂ ਬੋਲ ਕਹਿੰਦੀ ਐ, ਸੋਹਣੇ ਦੋਨੋਂ ਲੱਗਦੇ ਸੀ ਬਾਲੇ ਓ, ਕੋਈ ਨੇੜੇ ਹੋਇਆ ਫਿਰ ਤੋਂ ਦਿਲ ਨੂੰ ਪਰੋਇਆ, ਫਿਰ ਤੋਂ ਪਹਿਲਾਂ ਜੋ ਸੀ ਹੋਇਆ ਸਾਡੇ ਨਾਲ ਹੋ ਜਾਵੇ ਨਾ ਉਹੀ ਫਿਰ ਤੋਂ, ਕੱਲੇ ਕੱਲੇ ਤਾਰੇ ਦੱਸਦੇ ਫਿਰ ਤੋਂ ਦੁਬਾਰਾ ਹੱਸਦੇ, ਕਦੇ ਸੋਚਾਂ ਹਾਰਾਂ ਕਦੇ ਮੈਂ ਰੋਕਿਆ ਹੋਇਆ ਸੀ ਦਿਲ ਚਿਰ ਤੋਂ।
ਕਿਆ ਬਾਤ ਹੈ, ਬਹੁਤ ਸੋਹਣਾ ਗਾਉਂਦੇ ਹੋ ਤੇ ਤੁਸੀਂ ਆਪਣੇ ਸ਼ੌਂਕ ਨੂੰ ਵੀ ਅੱਗੇ ਵਧਾ ਸਕਦੇ ਹੋ।
Thank you.
ਵੈਸੇ ਇੱਕ ਸਪੋਰਟ ਪਰਸਨ ਸਿੰਗਰ ਵੀ ਹੋ ਸਕਦਾ, ਡਾਂਸਰ ਵੀ ਹੋ ਸਕਦਾ, ਸਾਰਾ ਕੁਝ ਹੈ ਨਾ।
ਹਾਂਜੀ ਹਾਂਜੀ ਹਾਂਜੀ
ਮਤਲਬ ਆਪਣੇ ਸ਼ੌਂਕ, ਮੈਨੂੰ ਲੱਗਦਾ ਹੁੰਦਾ ਸ਼ੌਂਕ ਨਹੀਂ ਮਾਰਨਾ ਚਾਹੀਦਾ ਹੈ ਨਾ, ਮਤਲਬ ਜਿਹੜੀ ਚੀਜ਼ ਦਾ ਸ਼ੌਂਕ ਆ ਉਹ ਕਰੋ।
ਹਾਂਜੀ।
ਤੇ ਆਈ ਵਿਸ਼ ਕਿ ਤੁਸੀਂ ਫਟਾਫਟ ਹੋਰ ਵੀ ਮੈਡਲ ਲੈ ਕੇ ਆਓ ਸਾਡੇ ਦੇਸ਼ ਵਾਸਤੇ, ਹੈ ਨਾ, ਸਾਡੇ ਪੰਜਾਬ ਵਾਸਤੇ। ਤੇ I wish you all the luck.
ਕਈ ਕਈ ਵਾਰ ਨਾ ਇਹਨਾਂ ਦੀ ਦਾਦੀ ਦੇ ਮਨ 'ਚ ਖਿਆਲ ਆਉਂਦਾ ਜੇ ਇੱਕ ਮੁੰਡਾ ਹੁੰਦਾ ਘਰੇ ਹੈ ਨਾ, ਕੁੜੀਆਂ ਨਾਲ ਵਿਹੜਾ ਭਰਿਆ ਪਿਆ ਆਪਣਾ ਤਾਂ। ਫਿਰ ਕਹਿੰਦੇ ਨੇ ਮੰਮੀ ਵੀ ਨਹੀਂ, ਹੁਣ ਅੱਜ ਕੱਲ੍ਹ ਕੁੜੀਆਂ ਹੀ ਅੱਗੇ ਆ, ਮੁੰਡੇ ਤਾਂ ਕਰਮ ਵਾਲਿਆਂ ਦੀ ਹੈ ਨਾ ਵਧੀਆ ਜਾਂਦੇ ਨੇਗੇ। ਅਤੇ ਪਰ ਨਹੀਂ, ਸਾਨੂੰ ਲੱਗਦਾ ਵੀ ਸਾਨੂੰ ਕੁੜੀਆਂ ਹੀ ਬਹੁਤ ਵਧੀਆ ਨੇ, ਗੁੱਡ ਨੇ ਸਾਡੇ ਲਈ ਤਾਂ।
ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ, ਸਾਡੀ ਵੱਡੀ ਬੇਟੀ ਨੇ ਜਿਹੜਾ ਮਤਲਬ ਗੋਲਡ ਮੈਡਲ ਆਇਆ ਜੀ। ਬਾਕੀ ਚਲੋ ਜੀ, ਅੱਜ ਕੱਲ੍ਹ ਤਾਂ ਵੈਸੇ ਮੁੰਡਿਆਂ ਦੇ ਬਰਾਬਰ ਅੱਗੇ ਨੇ ਜੀ ਮੁੰਡਿਆਂ ਤੋਂ। ਅੱਜ ਕੱਲ੍ਹ ਤਾਂ ਚਲੋ ਪਹਿਲਾਂ ਲੋਕਾਂ 'ਚ ਹੁੰਦਾ ਸੀਗਾ ਵੀ ਚਲੋ ਇਕੱਲੀਆਂ ਬੇਟੀਆਂ ਬੇਟੀਆਂ ਨੇ, ਅਤੇ ਅੱਜ ਕੱਲ੍ਹ ਇਹਦੇ 'ਚ ਜਾਣੀ ਕੋਈ ਫਰਕ ਸਮਝਣਾ ਵੀ ਨਹੀਂ ਚਾਹੀਦਾ ਵੈਸੇ।
ਪਹਿਲਾਂ ਤਾਂ ਜੀ ਮੇਰੀ ਗੁੜੀਆ ਕਹਿੰਦੀ ਕਿ ਮੰਮਾ ਮੈਂ ਤਾਂ ਹਾਰ ਗਈ, ਮੇਰਾ ਵੀ ਦਿਲ ਜਿਹਾ ਟੁੱਟ ਗਿਆ। ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਵੀ ਸਾਰੇ ਬੱਚੇ ਹੀ ਉਮੀਦ ਲੈ ਕੇ ਆਉਂਦੇ ਆ ਨਾ, ਕਿਸੇ ਨਾ ਕਿਸੇ, ਜਦੋਂ ਕਿਸੇ ਦਾ ਬੱਚਾ ਹਾਰਦਾ ਤੇ ਕਿੰਨਾ ਮਾਂ ਬਾਪ ਦਾ ਉਹ ਹੁੰਦਾ ਨਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਫਿਰ ਮੈਨੂੰ ਦੂਸਰੀ ਗੁੜੀਆ ਕਹਿੰਦੀ ਨਹੀਂ ਆਂਟੀ ਇਹ ਝੂਠ ਬੋਲਦੀ ਆ ਅਤੇ ਇਹਨਾਂ ਦਾ ਗੋਲਡ ਮੈਡਲ ਆਇਆ। ਫਿਰ ਜੀ ਮੈਂ ਇਹਨਾਂ ਦੇ ਪਾਪਾ ਨੂੰ ਪਹਿਲਾਂ ਫੋਨ ਕਰਿਆ ਵੀ ਗੁੜੀਆ ਦਾ ਗੋਲਡ ਮੈਡਲ ਆਇਆ। ਫਿਰ ਸਾਰੀ ਫੈਮਿਲੀ ਨੂੰ ਦੱਸਿਆ, ਬਹੁਤ ਖੁਸ਼ੀ ਹੋਈ ਹੈ ਜੀ।
ਅਸੀਂ ਮਤਲਬ ਇੱਕੋ ਪਰਿਵਾਰ ਦੇ ਘੱਟੋ ਘੱਟ ਜੀ 70-80 ਮੈਂਬਰ ਆ, 70 ਅਸੀਂ ਖੇਡ ਬਾਰੇ ਕੁਛ ਵੀ ਨਹੀਂ ਜਾਣਦੇ, ਵੀ ਐਂ ਕਹਿ ਦੋ ਵੀ ਖੇਡ ਦਾ ਊੜਾ ਵੀ ਨਹੀਂ ਜਾਣਦੇ। ਸਿਰਫ ਇਹ ਬੱਚੀ ਲਾ ਲਓ ਤੁਸੀਂ ਵੀ ਉੱਠੀ ਅਤੇ ਉੱਠ ਕੇ ਮਤਲਬ ਅੱਜ ਨੈਸ਼ਨਲ ਤਾਈਂ ਗੋਲਡ ਮੈਡਲ ਆਏ ਨੇ ਜੀ, ਅਤੇ ਸਾਨੂੰ ਸਾਰੇ ਪਰਿਵਾਰ ਨੂੰ ਹੀ ਬਹੁਤ ਜ਼ਿਆਦਾ ਖੁਸ਼ੀ।
ਪਹਿਲਾਂ ਤਾਂ ਜੀ ਮਨ 'ਚ ਆਪਾਂ ਨੂੰ ਕਹਿ ਦਿੰਦੇ ਨਾ ਇਮੋਸ਼ਨ ਜਿਹੀ ਹੋ ਗਈ ਮੈਂ ਵੀ ਚਲੋ, ਫਿਰ ਜੀ ਬਹੁਤ ਮਨ ਨੂੰ ਖੁਸ਼ੀ ਹੋਈ। ਫਿਰ ਸਾਰੇ ਆਪਣੇ ਆਸ ਗੁਆਂਢ 'ਚ ਪਤਾ ਲੱਗ ਗਿਆ ਵੀ ਇਹਨਾਂ ਦੀ ਬੇਟੀ ਦਾ ਗੋਲਡ ਮੈਡਲ ਆਇਆ, ਸਾਰਿਆਂ ਨੇ ਕੰਗ੍ਰੈਚੁਲੇਸ਼ਨ ਕਿਹਾ ਜੀ। ਹਾਂਜੀ,
ਕੇਰਾਂ ਤਾਂ ਮਨ ਜਿਹੇ ਨੂੰ ਲੱਗਦਾ ਜੀ ਬੱਚਾ ਆਪਦਾ ਬਾਹਰ ਤੋਰਨਾ, ਕਿਉਂ ਇੱਕ ਤਾਂ ਖਾਸ ਕਰਕੇ ਆਪਾਂ ਕਹਿੰਦੇ ਵੀ ਕੁੜੀ ਆ ਇਕੱਲੀ, ਚਲੋ ਮੁੰਡੇ ਨੂੰ ਤਾਂ ਆਪਾਂ ਕਹਿੰਦੇ ਜਿੱਥੇ ਮਰਜ਼ੀ, ਪਰ ਹੌਲੀ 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 ਜਿਵੇਂ ਚਲੋ ਜਿਹੋ ਜਿਹਾ ਸਮਾਂ ਹੁੰਦਾ ਗਿਆ ਅਤੇ ਹੁਣ ਜਾਣੀ ਕੋਈ ਸਾਨੂੰ ਦਿੱਕਤ ਨਹੀਂ, ਮਤਲਬ ਐਂ ਮਗਰ ਫਿਕਰ ਵੀ ਨਹੀਂ ਅਸੀਂ ਕਰਦੇ ਵੀ ਠੀਕ ਆ ਚਲੋ ਬੱਚੀ ਪਹਿਲਾਂ ਵੀ ਗਈ ਆ, ਕਿਉਂ ਇੱਕ ਤਾਂ ਬੱਚਾ ਕਦੇ ਗਿਆ ਨਾ ਹੋਵੇ ਜੀ, ਹੁਣ ਜਾਣੀ ਠੀਕ ਆ, ਕੋਈ ਉਹ ਨਹੀਂ, ਕੋਈ ਦਿੱਕਤ ਨਹੀਂ। ਐਂ ਤਾਂ ਦੇਖੋ ਜੀ ਬੱਚੇ ਦਾ ਡਰ ਤਾਂ ਹੁੰਦਾ ਹੀ ਹੁੰਦਾ ਜੀ। ਅਸੀਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਫੋਨ ਕਰਨਾ, ਜੇ ਫੋਨ ਨਾ ਲੱਗਣਾ ਫਿਰ ਮਤਲਬ ਦੁਬਾਰਾ ਪਰੇਸ਼ਾਨੀ ਹੋਣੀ ਵੀ ਫੋਨ ਨਹੀਂ ਲੱਗਿਆ, ਅਤੇ ਇਸ ਤਰ੍ਹਾਂ ਤਾਂ ਦਿੱਕਤ ਤਾਂ ਆਉਂਦੀ ਹੈ ਜੀ। ਫਿਰ ਵੀ ਚਲੋ ਬੱਚਾ ਬਾਕੀ ਜੇ ਬਾਹਰ ਅੰਦਰ ਅੱਜ ਕੱਲ੍ਹ ਜਾਊਗਾ ਜੀ, ਇੱਥੇ ਨਹੀਂ ਜਾਊ, ਫਰਜ਼ ਕਰੋ ਕੱਲ੍ਹ ਬਾਹਰ ਦਾ ਬਣਦਾ, ਫਿਰ ਬੱਚੇ ਨੂੰ ਬਾਹਰ ਕਿਵੇਂ ਤੋਰ ਸਕਦੇ ਜੀ? ਜੇ ਇੱਥੇ ਹੀ ਲਵੇ ਰੱਖਣ ਦੀ ਆਪਾਂ ਕੋਸ਼ਿਸ਼ ਕਰਾਂਗੇ ਜੀ।
ਬਹੁਤ ਵਧੀਆ ਮਾਹੌਲ ਸੀਗਾ ਜੀ, ਸਾਰੇ ਬਹੁਤ ਖੁਸ਼ੀ ਸੀਗੀ। ਮੇਰੇ ਮਨ 'ਚ ਸੀਗਾ ਕਿ ਬੱਚੇ ਨੂੰ ਸਰਪ੍ਰਾਈਜ਼ ਦੇਈਏ ਅਤੇ ਹਾਂਜੀ ਫਿਰ ਮੈਂ ਤੇ ਪਾਪਾ ਨੂੰ ਕਿਹਾ ਬੱਚੇ ਨੂੰ ਸਰਪ੍ਰਾਈਜ਼ ਦੇਣਾ ਗਾ, ਅਤੇ ਫਿਰ ਅਸੀਂ ਹਾਂਜੀ ਸਾਰਿਆਂ ਨੇ ਪਲਾਨ ਬਣਾਇਆ ਇਹਦਾ ਸਰਪ੍ਰਾਈਜ਼ ਦੇਣ ਦਾ।
ਕੀ ਕੀ ਸਰਪ੍ਰਾਈਜ਼ ਦਿੱਤਾ?
ਸਾਨੂੰ ਐਸੀ ਵੀ ਬੱਚੇ ਨੂੰ ਸਨਮਾਨ ਕਰਾਂਗੇ ਜੀ ਆਇਆਂ ਨੂੰ। ਹਾਂਜੀ,
ਨਹੀਂ, ਇੱਕ ਵਾਰੀ ਮੀਤ ਹੇਰ ਜੀ ਨੂੰ ਮਿਲੇ ਸੀਗੇ ਜੀ, ਅਤੇ ਉਹ ਕਹਿ ਰਹੇ ਸੀ, ਕਹਿੰਦੇ ਵੀ ਕੋਈ ਗੱਲ ਨਹੀਂ, ਕਹਿੰਦੇ ਵੀ ਅਤੇ ਬਾਅਦ 'ਚ ਇਲੈਕਸ਼ਨ ਜੇ ਆ ਗਏ ਜੀ, ਮੁੜ ਕੇ ਜਾਇਆ ਨਹੀਂ ਗਿਆ ਸਾਥੋਂ। ਹਾਂਜੀ, ਉਹਨਾਂ ਨੇ ਕਿਹਾ ਸੀ, ਕਹਿੰਦੇ ਵੀ ਕੋਈ ਗੱਲ ਨਹੀਂ ਆਪਾਂ, ਅਤੇ ਆਹ ਇਲੈਕਸ਼ਨ ਆ ਗਏ ਜੀ, ਉਦੋਂ ਬਾਅਦ ਸਾਥੋਂ ਵੀ ਜਾਇਆ ਨਹੀਂ ਗਿਆ ਜੀ।
ਐਵੇਂ ਦਾ ਹੁੰਦਾ ਸੀ ਕਿ ਨਾ ਅਨੁਰੀਤ, ਜੇ ਤੁਸੀਂ ਜਾਣਾ ਨਾ ਪੁੱਤ ਟਾਈਮ ਨਾਲ ਜਾਣਾ, ਬਸ ਟਾਈਮ ਨਾਲ ਸਿੱਧਾ ਘਰੇ ਆਉਣਾ, ਕਿਸੇ ਕੋਲ ਖੜ੍ਹਨਾ ਨਹੀਂ, ਕਿਸੇ ਕੋਲ ਐਂ ਨਹੀਂ ਕਰਨਾ ਪੁੱਤ, ਵੀ ਲੋਕ ਫਿਰ ਗੱਲਾਂ ਬਣਾਉਣ ਲੱਗ ਜਾਂਦੇ ਆ, ਫਿਰ ਸਾਨੂੰ ਦੱਸਣਗੇ, ਫਿਰ ਸਾਡਾ ਮਨ ਉਦਾਸ ਹੋਊਗਾ ਵੀ ਸਾਡਾ ਬੱਚਾ ਐਂ ਕਿਉਂ ਕਰਦਾ ਹੈ ਨਾ। ਅਤੇ ਪਰ ਹੁਣ ਨਹੀਂ ਐਂ ਲੱਗਦਾ ਸਾਨੂੰ। ਉਹਨਾਂ ਨੇ ਕਿਹਾ ਵੀ ਚਲੋ ਜੇ ਕੋਈ ਕਹਿੰਦਾ ਵੀ ਹੈ ਵੀ ਕਿ ਆਪਦੇ ਬੱਚੇ 'ਤੇ ਯਕੀਨ ਹੁੰਦਾ ਜੀ ਪੇਰੈਂਟਸ ਨੂੰ, ਅਤੇ ਵੀ ਕਹਿੰਦੇ ਨੇ ਵੀ ਕੋਈ ਗੱਲ ਨਹੀਂ ਖੜ੍ਹੇ ਰਹਿਣ ਦਿਓ, ਫਿਰ ਕੀ ਅੱਜ ਕੱਲ੍ਹ ਚੱਲਦਾ ਸਾਰਾ ਕੁਛ।
ਦੇਖੋ ਜੀ, ਮਿਹਨਤ ਤਾਂ ਕਰਨੀ ਪੈਂਦੀ ਹੈ ਕੋਈ ਵੀ ਕੰਮ ਆ, ਮਤਲਬ ਜਦੋਂ ਇਹਨਾਂ ਦਾ ਇੱਥੋਂ ਸਕੂਲ ਚੇਂਜ ਕਰਿਆ ਜੀ, ਉਸ ਤੋਂ ਬਾਅਦ ਉੱਥੇ ਜਦੋਂ ਗਏ, ਚਲੋ ਇਹਨਾਂ ਦੀ ਐਡਮਿਸ਼ਨ ਵਗੈਰਾ ਹੋਈ, ਉੱਥੇ ਮੈਨੂੰ ਬੁਲਾ ਲਿਆ ਜੀ ਇਹਨਾਂ ਦੇ ਕੋਚ ਨੇ, ਅਤੇ ਚਲੋ ਬਾਕੀ ਕੋਚ ਨੂੰ ਵੀ ਪਰਖ ਹੁੰਦੀ ਹੈ ਜੀ ਬੱਚੇ ਦੀ ਲਾ ਲਓ ਜਾਂ ਜਿਵੇਂ ਵੀ ਮਰਜ਼ੀ, ਉਹਨਾਂ ਦਾ ਰੋਜ਼ ਦਾ ਕੰਮ ਹੁੰਦਾ। ਉਹ ਕਹਿੰਦੇ ਵੀ ਇਸ ਤਰ੍ਹਾਂ ਤੁਹਾਡੀ ਬੱਚੀ ਨੂੰ ਵੀ ਇੱਧਰ ਪਾ ਦਈਏ ਆਪਾਂ ਸਪੋਰਟਸ 'ਚ, ਅਤੇ ਅਸੀਂ ਕਿਹਾ ਵੀ ਕੋਈ ਗੱਲ ਨਹੀਂ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਓ। ਇਹ ਤਾਂ ਹੁੰਦਾ ਜੀ ਕੁਦਰਤੀ ਮਤਲਬ ਹੁੰਦਾ ਜੀ, ਜਿਵੇਂ ਕੋਈ ਮੰਨ ਲਓ ਵੀ ਇੱਕ ਰੱਬ ਨੇ ਚੰਗਾ ਸਰੀਰ ਦਿੱਤਾ ਜੀ, ਅਤੇ ਜੇ ਉਹਨੂੰ ਢਾਲ ਕੇ ਕੁਛ ਬਣਾਇਆ ਜਾਵੇ ਤਾਂ ਠੀਕ ਹੈ ਜੀ, ਪਰਮਾਤਮਾ ਕੰਨੀਓ ਬਖਸ਼ੀ ਹੋਈ ਜਿਹੜੀ ਚੀਜ਼ ਹੈ ਜੀ।
ਡਰੀਮ ਸੀਗਾ ਜੀ ਇਹਨਾਂ ਦਾ ਆਪਦਾ।
ਅਤੇ ਬਾਕੀ ਚਲੋ ਗਾਹਾਂ ਕੋਚ ਨੇ ਮਿਹਨਤ ਕਰਾਈ ਹੈ ਜੀ ਬੱਚੇ ਨੂੰ। ਬੱਚਿਆਂ ਨੂੰ ਦੇਖ ਕੇ ਫਰਕ ਬਹੁਤ ਜ਼ਿਆਦਾ ਪਊਗਾ ਜੀ। ਜਿਵੇਂ ਹੁਣ ਆਪਣੇ ਕਹਿ ਦਿੰਦੇ ਵੀ ਪੰਜਾਬ 'ਚ ਕੁਛ ਨਹੀਂ, ਪੰਜਾਬ 'ਚ ਕੁਛ ਨਹੀਂ, ਜੇ ਕਰਨਾ ਇੱਥੇ ਵੀ ਸਭ ਕੁਛ ਆ ਜੀ।
ਜੇ ਹੁਣ ਲੋਕ ਬਾਹਰ ਨੂੰ ਕੋਈ ਉੱਧਰੋਂ ਆਈ ਵੀ ਜਾਂਦਾ ਜੀ, ਇੱਧਰੋਂ ਬਹੁਤ ਜਾਈ ਵੀ ਜਾਂਦੇ ਨੇ। ਅਤੇ ਜੇ ਬੱਚਾ ਇੱਥੇ ਹੀ ਮਤਲਬ ਚਲੋ ਪੜ੍ਹਾਈ 'ਚ ਨਹੀਂ ਜਾਂ ਸਪੋਰਟਸ ਆ, ਕੁਛ ਵੀ ਹਾਸਲ ਕਰ ਸਕਦਾ ਜੀ ਆਪਦੀ ਮਿਹਨਤ ਦੇ ਸਿਰ 'ਤੇ। ਕਮੀ ਦਾ ਇੱਕ ਤਾਂ ਜੀ ਗੌਰਮੈਂਟ ਕੰਨੀਓ ਮਤਲਬ ਇਹਦੇ 'ਤੇ ਹੁਣ ਜਿਵੇਂ ਹੁਣ ਸਾਰਾ ਖਰਚਾ ਹੁਣ ਜਾ ਕੇ ਆਈ, ਸਾਰਾ ਖਰਚਾ ਐਂਟਰੀ ਫੀਸ ਵੀ ਅਸੀਂ ਖੁਦ ਆਪਦੇ ਕੋਲੋਂ ਭਰੀ ਹੈ ਜੀ। ਹੁਣ ਜੇ ਪਿਛਲੀ ਵਾਰ ਮਤਲਬ ਸਾਨੂੰ ਕੋਈ ਉਹ ਹੁੰਦੀ ਤਾਂ ਪਿਛਲੀ ਵਾਰ ਇੰਟਰਨੈਸ਼ਨਲ ਜਾਣਾ ਹੀ ਜਾਣਾ ਸੀ। ਗਿਲਾ ਸ਼ਿਕਵਾ ਤਾਂ ਇਹੀ ਹੈ ਜੀ, ਜੇ ਹੁਣ ਮੰਨ ਲਓ ਇਹ ਸਾਰਾ ਕੁਛ ਪੰਜਾਬ ਦੀ ਝੋਲੀ ਬੱਚਾ ਪਾ ਰਿਹਾ ਜੀ, ਅਤੇ ਇਹਦੇ ਵਿੱਚ ਗੌਰਮੈਂਟ ਨੂੰ ਕਰਨਾ ਚਾਹੀਦਾ ਬੱਚੇ ਦਾ, ਨਾਲੇ ਹੌਸਲਾ ਅਫਜ਼ਾਈ ਹੁੰਦੀ ਹੈ ਜੀ।
ਬਹੁਤ ਖੁਸ਼ੀ ਹੁੰਦੀ ਹੈ ਜੀ ਮੇਰੀ ਬੇਟੀ ਤੇ, ਤੇ ਆਪਣੇ ਸਾਰੇ ਘਰਾਂ 'ਚੋਂ ਮੇਰੀ ਬੇਟੀ ਪਹਿਲੇ ਨੰਬਰ ਤੇ ਆ।
ਹੁਣ ਤਾਂ ਵਧੀਆ ਲੱਗ ਰਿਹਾ। ਫਿਰ ਆਪਦਾ ਮਨ ਕੱਲ੍ਹ ਜਦੋਂ ਆਈ ਆ, ਜਾਨੀ ਮਨ ਜਾ ਆਪਦਾ ਭਰਿਆ ਵੀ ਚੱਲ ਧੀ ਤੇ ਵੀ ਚੱਲ ਆਪਦੀ ਮੁੰਡਾ ਹੀ ਆ। ਹਾਂ।
ਨਹੀਂ, ਪਹਿਲਾਂ ਤਾਂ ਸੀਗਾ ਬਾਹਲਾ ਜਾਣ ਤੋਂ ਰੋਕਦੀ ਸੀ ਜੀ। ਮੈਂ ਆਪ ਨਾਲ ਜਾਣਾ, ਛੱਡ ਕੇ ਆਉਣਾ ਕਾਲਜ 'ਚ, ਫਿਰ ਉੱਥੇ ਖੜ੍ਹਨਾ, ਲੈ ਕੇ ਆਉਣਾ ਨਾਲ। ਉਹਦੇ ਬਾਅਦ ਹੁਣ ਨਹੀਂ ਕੋਈ ਲੱਗਦਾ ਜੀ ਸਾਨੂੰ।
ਤੇ ਹੁਣ ਮਤਲਬ ਜਦੋਂ ਧੀ ਨੇ ਨਾਮ ਰੌਸ਼ਨ ਕੀਤਾ, ਕਿਵੇਂ ਦਾਦਾ ਜੀ ਨੂੰ ਕਿਵੇਂ ਦਾ ਫੀਲ ਹੋ ਰਿਹਾ?
ਹਾਂਜੀ ਹਾਂਜੀ ਹਾਂ, ਨਹੀਂ, ਬਹੁਤ ਚੰਗਾ ਲੱਗਦਾ ਜੀ ਹੁਣ ਤਾਂ।
ਦੇਖੋ ਜੀ, ਇਹ ਪਰਿਵਾਰ ਹੈ ਜਿਨ੍ਹਾਂ ਨੇ ਆਪਣੀ ਬੱਚੀ ਨੂੰ ਇੰਨਾ ਸਪੋਰਟ ਕੀਤਾ, ਵੈਸਟ ਬੰਗਾਲ ਤੋਂ ਜਿੱਤ ਕੇ ਆਈ ਹੈ, ਗੋਲਡ ਮੈਡਲਿਸਟ ਹੈ। ਇਹ ਪਰਿਵਾਰ ਦੀ ਬਦੌਲਤ ਹੈ। ਦੇਖੋ, ਨਾ ਤਾਂ ਐਡੇ ਵੱਡੇ ਪਰਿਵਾਰ ਅੱਜ ਕੱਲ੍ਹ ਦੇਖਣ ਨੂੰ ਮਿਲਦੇ ਨੇ ਤੇ ਨਾ ਉਹ ਆਪਣੀ ਧੀਆਂ ਨੂੰ ਸਪੋਰਟ ਕਰਦੇ ਨੇ। ਇਹ ਪਰਿਵਾਰ ਇੱਕ ਇਨਸਪੀਰੇਸ਼ਨ ਬਣ ਚੁੱਕਾ ਹੈ ਉਹਨਾਂ ਸਾਰੇ ਲੋਕਾਂ ਲਈ ਜਿਹੜੇ ਜਾਂ ਤਾਂ ਮਿਲ ਕੇ ਨਹੀਂ ਰਹਿੰਦੇ ਜਾਂ ਆਪਣੀ ਧੀਆਂ ਨੂੰ ਸਪੋਰਟ ਨਹੀਂ ਕਰਦੇ। ਆਈ ਵਿਸ਼ ਸਾਰੇ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਸਿੱਖੋਗੇ, ਇਨਸਪਾਇਰ ਹੋਵੋਗੇ ਤੇ ਆਪਣੀ ਧੀਆਂ ਨੂੰ ਅੱਗੇ ਵਧਣ ਲਈ ਮੋਟੀਵੇਟ ਕਰੋਗੇ ਤੇ ਐਦਾਂ ਹੀ ਉਹ ਦੇਸ਼ ਦਾ ਨਾਮ ਰੌਸ਼ਨ ਕਰਦੀਆਂ ਰਹਿਣਗੀਆਂ। ਜੁੜੇ ਰਹੋ the unmute ਨਾਲ। ਸਤਿ ਸ਼੍ਰੀ ਅਕਾਲ।